ਸੀਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਇਹ ਵੀਡੀਓ ਕੱਲੇ ਕੱਲੇ ਬਹਿ ਕੇ ਦੇਖਿਓ ਜਾਂ ਫਿਰ ਹੈੱਡਫੋਨ ਲਗਾ ਕੇ ਦੇਖਿਓ, ਬੱਚਿਆਂ ਤੋਂ ਦੂਰ ਬਹਿ ਕੇ ਦੇਖਿਓ। ਵੈਸੇ ਤਾਂ ਮੇਰੀ ਪੂਰੀ ਕੋਸ਼ਿਸ਼ ਰਹੀ ਹੈਗੀ ਵੀ ਗਾਲਾਂ ਵਾਲੇ ਪਾਰਟਸ ਨੂੰ ਕੱਟ ਦਿੱਤਾ ਜਾਵੇ, ਫਿਰ ਵੀ ਜੇ ਇੱਕ ਅੱਧਾ ਕੋਈ ਪੁਆਇੰਟ ਰਹਿ ਗਿਆ ਹੋਵੇ, ਉਹਦੇ ਲਈ ਮਾਫੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਥੋੜੇ ਦਿਨ ਪਹਿਲਾਂ ਰਿੰਪਲ ਵੀਰ ਦੇ ਚੈਨਲ ਤੇ ਹਰਮਨ ਦੇ ਨਾਲ ਹੋਈ ਸਾਰੀ ਗੱਲਬਾਤ ਦੀ ਕਾਲ ਰਿਕਾਰਡਿੰਗ ਦੀ ਇੱਕ ਵੀਡੀਓ ਆਈ ਸੀ। ਉਸ ਵੀਡੀਓ ਉੱਤੇ ਕਈਆਂ ਨੇ ਵੀਡੀਓਜ਼ ਬਣਾਈਆਂ, ਕਈ ਵੈਲਿਡ ਪੁਆਇੰਟ ਚੱਕੇ ਵੀ, ਜਿਵੇਂ ਕਿ ਮਹਿਕਪ੍ਰੀਤ ਤਿੰਨ ਵਾਰ ਪ੍ਰੈਗਨੈਂਟ ਹੋਈ ਸੀ ਤੇ ਉਹਨੇ ਪ੍ਰੈਗਨੈਂਸੀ ਟਰਮੀਨੇਟ ਕਰਨ ਵਾਲੀਆਂ ਕਿੱਟਾਂ ਵੀ ਖਾਧੀਆਂ ਸੀ, ਉਹਦੀ ਮੰਮੀ ਦਾ ਕਰੈਕਟਰ ਕੀ ਹੈ, ਉਹਦੇ ਘਰ ਦੇ ਵਿੱਚ ਮਾਹੌਲ ਕੀ ਹੈ, ਐਕਸੈਟਰਾ ਐਕਸੈਟਰਾ। ਕਾਫੀ ਵੈਲਿਡ ਪੁਆਇੰਟ ਸਾਰਿਆਂ ਨੇ ਚੱਕੇ ਸੀ, ਬਟ ਉਹਦੇ ਵਿੱਚ ਕੁਝ ਅਜਿਹੇ ਪੁਆਇੰਟ ਹੈਗੇ ਆ ਜਿਨ੍ਹਾਂ ਤੇ ਹਜੇ ਤੱਕ ਗੱਲਬਾਤ ਨਹੀਂ ਹੋਈ। ਐਕਚੁਅਲੀ ਮਹਿਕਪ੍ਰੀਤ ਆਪਣੀ ਮੌਤ ਦੇ ਨਾਲ ਘੁੰਮਦੀ ਪਈ ਹੈ, ਕਿਉਂਕਿ ਰਿੰਪਲ ਵੀਰ ਨੇ ਜਿਹੜੀ ਕਾਲ ਰਿਕਾਰਡਿੰਗ ਦੀ ਵੀਡੀਓ ਪਾਈ ਸੀ, ਉਹਦੇ ਵਿੱਚ ਖੁਦ ਹਰਮਨ ਨੇ ਇਹ ਗੱਲਾਂ ਕਬੂਲੀਆਂ ਕਿ ਉਹ ਮਹਿਕ ਨੂੰ ਖਤਮ ਕਰ ਦੇਣਾ ਚਾਹੁੰਦਾ ਹੈਗਾ। ਠੀਕ ਹੈ, ਵਨ ਬਾਏ ਵਨ ਉਹ ਪੁਆਇੰਟ ਆਪਾਂ ਲਗਾ ਰਹੇ ਹਾਂ ਤੇ ਉਹਨਾਂ ਤੇ ਅੱਜ ਕਰਾਂਗੇ ਆਪਾਂ ਚਰਚਾ ਤੇ ਐਂਡ ਤੇ ਜਾਵਾਂਗੇ ਕਨਕਲੂਜਨ ਵੱਲ। ਠੀਕ ਹੈ ਜੀ, ਦੇਖੋ ਇਹ ਕਲਿੱਪ।
ਗੱਲ ਵੀ ਹਾਂ, ਮੈਂ ਇਹਨੂੰ ਬੜੀਆਂ ਰੱਖਣੀਆਂ ਨੇ ਇਹਨੂੰ।
ਉਹ ਇਹਦਾ ਕੀ ਫਾਇਦਾ, ਇਹਦੇ ਨਾਲ ਮੱਥਾ ਮਾਰਨ ਦਾ ਫਾਇਦਾ ਹੀ ਨਹੀਂ ਭਰਾਵਾ। ਅਸੀਂ ਇੰਨੀਆਂ ਵੀਡੀਓ ਪਾਤੀਆਂ ਨੂੰ ਫਿਰ ਵੀ ਸ਼ਰਮ ਨਹੀਂ ਆਈ।
ਸ਼ਰਮ ਕੀ, ਭੈਣ ਦੀ ਉਹਦੀ ਚੈਟ ਲੀਕ ਕਰਾਈ ਫਿਰਦੀ ਏ।
ਤੇਰੇ ਸਾਹਮਣੇ ਹੀ ਹੈ, ਇਹ ਥੋੜੀ ਝੂਠ ਥੋੜੀ ਹੈ, ਨੰਬਰ ਵੀ ਇਹਦਾ ਹੀ ਹੋਊਗਾ ਚੈਟ 'ਚ, ਮੈਂ ਤਾਂ ਲਾਇਆ ਸਪੈਸ਼ਲੀ।
ਮੇਰਾ ਨੰਬਰ ਸੀ ਉਹ, ਭੈਣ ਦੀ ਨਹੀਂ ਹੈ, ਫੁੱਦੀ ਹੈ, ਮੇਰਾ ਨੰਬਰ ਲਾਇਆ ਯਾਰ।
ਉਹ ਤੇਰਾ ਨੰਬਰ ਲਈ ਫਿਰਦੀ ਆ ਇਹ?
ਹਾਂ, ਮੇਰਾ ਨੰਬਰ ਸੀ ਉਹ ਜਿੰਦੇ ਤੇ ਚੈਟ ਕਰਦਾ ਰਿਹਾ ਅਰਸ਼। ਤੈਨੂੰ ਮੈਂ ਦੇਣਾ ਮਹਿਕੀ ਦੀ ਬੁੱਢੀ ਦਾ ਨੰਬਰ, ਜਿੰਦੇ ਚ ਇਹਦੇ ਸਾਰੇ
ਆਪਣੀ ਪਿਛਲੀ ਵੀਡੀਓਜ਼ ਦੇ ਵਿੱਚ ਕਿਹਾ ਹੈਗਾ, ਮੁੰਡੇ ਸਾਰਾ ਕੁਝ ਜਾਣਦੇ ਹੋਏ ਵੀ ਇਹਦੇ ਨਾਲ ਗਾਟੀਆਂ ਪਾਉਂਦੇ, ਇਹਦੇ ਨਾਲ ਵਿਆਹ ਕਰਾਉਂਦੇ ਆ, ਇਹਨੂੰ ਲੈ ਕੇ ਭੱਜਦੇ ਆ। ਇੱਥੇ ਹਰਮਨ ਹੁਣ ਖੁਦ ਮੰਨ ਰਿਹਾ ਹੈਗਾ ਵੀ ਇਹ ਚੈਟ ਲੀਕ ਕਰਵਾਈ ਫਿਰਦੀ ਹੈ। ਹਰਮਨ ਨੂੰ ਖੁਦ ਪਤਾ ਹੈ ਵੀ ਇਹ ਦੂਜੇ ਮੁੰਡਿਆਂ ਨਾਲ ਰਾਤਾਂ ਨੂੰ ਗੱਲਾਂ ਕਰਦੀ ਹੈ, ਉਹ ਵੀ ਗੰਦੀਆਂ ਗੰਦੀਆਂ ਗੱਲਾਂ ਕਰਦੀ ਹੈ। ਲਵਪ੍ਰੀਤ ਨਾਲ ਭੱਜ ਗਈ ਸੀ। ਇੰਨਾ ਕਿਹੜਾ ਇਹਨੂੰ ਅੰਨਾ ਪਿਆਰ ਹੈ ਮਹਿਕਪ੍ਰੀਤ ਨਾਲ, ਜਿਹੜਾ ਇਹਨੂੰ ਲੈ ਕੇ ਭੱਜ ਗਿਆ ਸਾਰਾ ਕੁਝ ਜਾਣਦੇ ਹੋਏ? ਆਹ ਸਾਰਾ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿੱਥੇ ਤੱਕ ਮੈਂ ਸਾਰਾ ਕੁਝ ਸੁਣਿਆ, ਦੇਖਿਆ, ਪਰਖਿਆ, ਇਹ ਕੋਈ ਪਿਆਰ ਦੀ ਭਾਵਨਾ ਦੇ ਨਾਲ ਉਹਨੂੰ ਲੈ ਕੇ ਨਹੀਂ ਭੱਜਿਆ, ਇੱਕ ਬਦਲੇ ਦੀ ਭਾਵਨਾ ਨਾਲ ਲੈ ਕੇ ਭੱਜਿਆ। ਹਰਮਨ ਇੱਕ ਕ੍ਰਿਮੀਨਲ ਮਾਈਂਡਡ ਮੁੰਡਾ ਹੈ, ਛੇ ਪਰਚੇ, ਦੋ ਕਤਲ ਦੇ ਕੇਸ ਉਹਦੇ ਤੇ ਚੱਲਦੇ ਆ। ਇਹ ਸਾਰਾ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ।
ਜੇ ਉਹਦੇ ਨਾਲ।
ਆ ਤੂੰ ਪਤਾ ਨਹੀਂ ਕਿਸ ਮਿੱਟੀ ਦਾ ਬਣਿਆ ਭਰਾਵਾ, ਸਾਰੇ ਛੱਡ ਗਏ। ਚੱਲ ਅਸੀਂ ਕੀ ਲੈਣਾ, ਅਸੀਂ ਤਾਂ ਤੈਨੂੰ ਮੈਸੇਜ ਦੇਣਾ ਸੀ ਵੀ ਤੇਰੀ ਮਰਜ਼ੀ ਐ ਆਸ਼ਕੀ ਕਰਨੀ ਨਾ ਕਰਨੀ, ਚੱਲ।
ਆਸ਼ਕੀ ਨੇ ਇਹਦਾ ਨਾਂ ਨਿਸ਼ਾਨ ਹੀ ਮਿਟਾ ਦੇਣਾ, ਭੈਣ ਦੀ ਫੁੱਦੀ ਹੈ ਵੀਰ।
ਕੀ ਕਰੇਗਾ? ਛੱਡ ਪਰੇ ਤੂੰ ਆਪਦਾ।
ਬੜਾ ਟਾਈਮ ਹੋ ਗਿਆ, ਬੜਾ ਕੁਛ।
ਉਹ ਭਰਾਵਾ, ਤੂੰ ਆਪਦਾ ਕੰਮ ਕੁਮ ਕਰ, ਆਪਦਾ ਵਧੀਆ ਪੈਸੇ ਪੂਸੇ ਕਮਾ ਤੇ ਆਪਦੀ ਜ਼ਿੰਦਗੀ ਇੰਜੋਏ ਕਰ। ਇਹਦੀ ਮੰਮੀ ਦੀ ਕਾਲ ਰਿਕਾਰਡਿੰਗ ਸੁਣੀ ਜਿਹੜੀ ਮੈਂ ਪਾਈ ਸੀ ਤੂੰ?
ਹੁਣ ਇੱਥੇ ਤੁਸੀਂ ਕਲੀਅਰ ਸੁਣਿਆ ਹੋਣਾ, ਰਿੰਪਲ ਵੀਰ ਨੇ ਕਿਹਾ ਵੀ ਤੂੰ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੋਇਆ ਹੈ, ਹਜੇ ਵੀ ਇਹਦੇ ਨਾਲ ਹੈਗਾ, ਸਾਰੇ ਦਾ ਸਾਥ ਛੱਡ ਕੇ, ਚੱਲ ਤੂੰ ਕਰਨੀ ਆਸ਼ਕੀ ਕਰੀ ਜਾ। ਤੇ ਅੱਗੋਂ ਹਰਮਨ ਨੇ ਜਵਾਬ ਕੀ ਦਿੱਤਾ? ਆਸ਼ਕੀ ਉਸ਼ਕੀ ਕੁਛ ਨਹੀਂ ਹੈ, ਮੈਂ ਇਹਦਾ ਨਾਮੋ ਨਿਸ਼ਾਨ ਮਿਟਾ ਦੇਣਾ ਹੈ। ਜਿਹੜਾ ਬੰਦਾ ਕਿਸੇ ਨਾਲ ਪਿਆਰ ਕਰਦਾ ਹੋਵੇ ਪਿਛਲੇ 5 ਸਾਲਾਂ ਤੋਂ, ਉਹ ਇਸ ਤਰ੍ਹਾਂ ਕਿਸ ਤਰ੍ਹਾਂ ਕਹਿ ਸਕਦਾ ਹੈ ਵੀ ਮੈਂ ਨਾਮੋ ਨਿਸ਼ਾਨ ਮਿਟਾ ਦੇਣਾ ਹੈ? ਕੀ ਹਰਮਨ ਦੇ ਦਿਲ ਵਿੱਚ ਅੱਜ ਵੀ ਗੁੱਸਾ ਹੈਗਾ ਜਿਹੜਾ ਉਹ ਲਵਪ੍ਰੀਤ ਨਾਲ ਭੱਜ ਗਈ ਸੀ? ਅੱਗੇ ਦੇਖਦੇ ਹਾਂ।
ਭੇਜੂਗੀ, ਫੋਟੋ ਭੇਜੂਗਾ।
ਯਾਰ, ਇਹਦਾ ਨਾ ਦਿਮਾਗ, ਮੈਂ ਤੈਨੂੰ ਸਹੀ ਗੱਲ ਕਹਾਂ, ਇਹਦਾ ਦਿਮਾਗ ਨਾ ਜੇ ਛੋਟਾ ਜਵਾਕਾਂ ਵਾਲਾ।
ਹਾਂ।
ਠੀਕ ਹੈ ਨਾ? ਜਵਾਕਾਂ ਵਾਲਾ ਦਿਮਾਗ ਹੈ, ਇਹਨੂੰ ਇੰਨੀ ਕੋਈ ਸੁਰਤ ਨਹੀਂ ਕਿ ਦੁਨੀਆਦਾਰੀ ਵੀ ਬਦਨਾਮੀ ਕੀ ਚੀਜ਼ ਹੁੰਦੀ ਹੈ, ਇਹਨੂੰ ਪਤਾ ਹੀ ਕੋਈ ਨਹੀਂ ਅਜੇ ਤੱਕ।
ਹਾਂ, ਇਹਦੀ ਮੰਮੀ ਨੂੰ ਨਹੀਂ ਪਤਾ।
ਪਤਾ ਪਤਾ ਹੁੰਦਾ ਨਾ, ਇੱਥੋਂ ਤੱਕ ਨਹੀਂ ਆਣਾ ਸੀ ਇਹਨੇ।
ਨਹੀਂ, ਇਹਦੀ ਮੰਮੀ ਨੂੰ ਨਹੀਂ ਪਤਾ ਬਦਨਾਮੀ ਕੀ ਹੁੰਦੀ ਹੈ।
ਮੈਨੂੰ ਲੱਗਦਾ ਇਹਨਾਂ ਦੇ ਸਾਰੇ ਘਰਦਿਆਂ ਨੂੰ ਨਹੀਂ ਪਤਾ ਬਦਨਾਮੀ ਹੁੰਦੀ ਕੀ।
ਉਹਦਾ ਡੈਡੀ ਪਤਾ ਨਹੀਂ ਕਿਹੋ ਜਿਹੀ ਮਿੱਟੀ ਦਾ ਬਣਿਆ।
ਉਹੀ ਤਾਂ ਗੱਲ ਹੈ ਵੀ ਇਹਦੀ ਭੈਣ ਦੀ ਧੀ ਨੂੰ ਸੁਧਾਰਨ ਦੀ ਥਾਂ ਹੋਰ ਵਿਗਾੜੀ ਜਾਂਦੇ ਜੀ।
ਚੱਲ। ਚੱਲ ਤੂੰ ਭਰਾਵਾ ਹੁਣ ਆਪਦਾ ਧਿਆਨ ਰੱਖ।
ਹੁਣ ਇੱਥੇ ਹਰਮਨ ਕਹਿ ਰਿਹਾ ਮਹਿਕ ਦਾ ਦਿਮਾਗ ਜਵਾਕਾਂ ਵਾਲਾ ਹੈਗਾ, ਬਦਨਾਮੀ ਕੀ ਹੁੰਦੀ ਹੈ ਇਹਨੂੰ ਵੀ ਨਹੀਂ ਪਤਾ, ਇਹਦੀ ਮੰਮੀ ਨੂੰ ਵੀ ਨਹੀਂ ਪਤਾ, ਇਹਨਾਂ ਦੇ ਪੂਰੇ ਟੱਬਰ ਨੂੰ ਨਹੀਂ ਪਤਾ ਹੈਗੀ, ਠੀਕ ਹੈ। ਹਰਮਨ, ਇਹਨੂੰ ਨਹੀਂ ਪਤਾ ਸੀ ਬਦਨਾਮੀ ਕੀ ਹੁੰਦੀ ਹੈ, it means ਤੈਨੂੰ ਪਤਾ ਸੀ, ਤਾਂ ਹੀ ਤੂੰ ਇੰਨੀ ਗੱਲ ਕਰ ਰਿਹਾ ਹੈ। ਤੇ ਫਿਰ ਤੂੰ ਇਹਨੂੰ ਲੈ ਕੇ ਕਿੱਦਾਂ ਭੱਜ ਗਿਆ? ਹੁਣ ਤੇਰੇ ਘਰਦਿਆਂ ਦੀ ਬਦਨਾਮੀ ਨਹੀਂ ਹੋ ਰਹੀ? ਮਹਿਕ ਦੀ ਤਾਂ ਜਿਹੜੀ ਬਦਨਾਮੀ ਹੋ ਰਹੀ ਹੈ, ਹੋਣੀ ਸੀ, ਹੋ ਗਈ ਹੈ, ਉਹਦੇ ਘਰ ਦੇ ਵਿੱਚ ਜੋ ਹਾਦਸਾ ਵਾਪਰਨਾ ਸੀ ਵਾਪਰ ਗਿਆ ਤੁਹਾਡੇ ਭੱਜਣ ਤੋਂ ਬਾਅਦ, ਤੇ ਨਾਲ ਤੇਰੀ ਬਦਨਾਮੀ ਕਿੰਨੀ ਹੋ ਰਹੀ ਹੈ? ਦੂਜੇ ਨੂੰ ਤੁਸੀਂ ਗਿਆਨ ਦਿੰਦੇ ਹੋ ਵੀ ਉਹਨੂੰ ਬਦਨਾਮੀ ਦਾ ਨਹੀਂ ਪਤਾ, ਤੇ ਤੈਨੂੰ ਆਪਣੇ ਤੇ ਆਪਣੇ ਘਰਦਿਆਂ ਦੀ ਬਦਨਾਮੀ ਦਾ ਨਹੀਂ ਪਤਾ ਵੀ ਹੁਣ ਕਿੰਨੀ ਹੋ ਰਹੀ ਹੈ? ਉੱਤੋਂ ਆ ਦੇਖ ਲਓ ਕੀ ਕਹਿ ਰਹੇ ਹੈਗਾ ਵੀ ਧੀ ਨੂੰ ਸੁਧਾਰਨ ਦੀ ਜਗ੍ਹਾ ਹੋਰ ਵਿਗਾੜੀ ਜਾ ਰਹੇ ਆ, ਹੋਰ ਉਹਨੂੰ ਖੁੱਲ੍ਹ ਦੇਈ ਜਾ ਰਹੇ ਹੈਗੇ ਆ। ਅੱਛਾ, ਜੇ ਉਹ ਖੁੱਲ੍ਹ ਦੇ ਰਹੇ ਸੀ ਤੇ ਤੂੰ ਕਿਹੜਾ ਉਹਨੂੰ ਸੁਧਾਰ ਲਿਆ ਫਿਰ? ਜੇ ਮਹਿਕ ਨੇ ਕਿਹਾ ਸੀ ਚੱਲ ਭੱਜ ਚਲਦੇ ਆ, ਠੀਕ ਹੈ, ਜਿਵੇਂ ਲਵਪ੍ਰੀਤ ਕਹਿੰਦਾ ਮੈਂ ਤੈਨੂੰ ਕਿਹਾ ਸੀ ਰੁਕ ਜਾ, ਸ਼ਾਇਦ ਤੂੰ ਵੀ ਕਿਹਾ ਹੋਵੇ ਚੱਲ ਕੋਈ ਨਹੀਂ ਸਾਲ ਕੁ ਰੁਕ ਕੇ ਭੱਜ ਲਾਂਗੇ, ਪਰ ਮਹਿਕ ਨਹੀਂ ਮੰਨੀ। ਪਰ ਤੈਨੂੰ ਤਾਂ ਸਾਰੀਆਂ ਗੱਲਾਂ ਦਾ ਗਿਆਨ ਸੀ, ਠੀਕ ਹੈ, ਤੇ ਫਿਰ ਤੂੰ ਕਿਉਂ ਨਹੀਂ ਰੁਕਿਆ? ਤੂੰ ਆਪਣੇ ਘਰਦਿਆਂ ਦੀ ਬਦਨਾਮੀ ਕਿਉਂ ਕਰਾਈ? ਜੇ ਤੁਸੀਂ ਨਾ ਭੱਜਦੇ ਤੇ ਉਹਦਾ ਪਿਓ ਨਾ ਨਾ ਮਰਦਾ।
ਮੈਂ ਧਿਆਨ ਤੇ ਉਹਨੂੰ ਕੋਈ ਨਹੀਂ ਰੱਖਣਾ ਸੀ, ਸਿੱਧੀ ਜੀ ਗੱਲ ਹੀ, ਸਵੇਰੇ ਉਹਨੇ ਜਾਣਾ ਹੈ ਤੇ ਮੈਂ ਉਹਨੂੰ ਧੱਕ ਦੇਣਾ ਹੈ।
ਕੀ ਫਾਇਦਾ?
ਢਿੱਡ 'ਚ ਛੁਰਾ ਤੁੰਨਾ ਤੇ।
ਚੰਗੇ ਕੰਮ ਕਰ ਜਿਹੜੇ ਕਰਨ ਵਾਲੇ ਆ, ਛੁਰਾ ਤੁੰਨੇ ਦਾ ਕੋਈ ਫਾਇਦਾ ਨਹੀਂਗਾ, ਅਗਲਾ ਆਪੇ ਆਪਦੀਆਂ ਗਲਤੀਆਂ ਭੁਗਤ ਲਊਗਾ, ਤੈਨੂੰ ਕੀ ਲੋੜ ਪਈ ਆਪਦੇ ਪੱਲੇ ਪਾਉਣ ਦੀ?
ਹੁਣ ਤੁਸੀਂ ਸੁਣ ਲਿਆ ਹਰਮਨ ਨੇ ਕੀ ਕਿਹਾ ਹੈਗਾ ਵੀ ਸਵੇਰੇ ਉਹਨੂੰ ਮੈਂ ਮਿਲਣ ਜਾਣਾ ਹੈ ਤੇ ਉਹਦੇ ਛੁਰਾ ਧੱਕ ਦੇਣਾ ਹੈ, ਠੀਕ ਹੈ। ਰਿੰਪਲ ਵੀਰ ਨੇ ਇਸ ਕਾਲ ਰਿਕਾਰਡਿੰਗ ਦੇ ਵਿੱਚ ਹਰਮਨ ਨੂੰ ਬੜੀ ਵਾਰੀ ਸਮਝਾਇਆ, ਬੜੀ ਵਾਰੀ ਸਮਝਾਇਆ, ਬੜੇ ਪੇਸ਼ੈਂਸ ਹੈ ਵੀਰੇ ਦੇ ਵਿੱਚ, ਠੀਕ ਹੈ, ਦਾਦ ਦੇਣੀ ਪਏਗੀ, ਐਪਰੀਸ਼ੀਏਟ ਕਰਨਾ ਬਣਦਾ ਹੈਗਾ, ਕਿਉਂਕਿ ਰਿੰਪਲ ਵੀਰ ਨੇ ਕੋਈ ਕਮੀ ਨਹੀਂ ਛੱਡੀ ਸੀ ਹਰਮਨ ਨੂੰ ਸਮਝਾਉਣ ਦੇ ਵਿੱਚ। ਬਟ ਹਰਮਨ ਕੁੱਤਾ ਇਹੋ ਜਿਹਾ ਨਿਕਲਿਆ, ਫਿਰ ਇਹਨੇ ਉਹੀ ਕਾਰਨਾਮਾ ਕੀਤਾ, ਉਹਨੂੰ ਲੈ ਕੇ ਭੱਜ ਗਿਆ। ਹੁਣ ਤੁਸੀਂ ਦੱਸੋ ਕਿਸ ਇੰਟੈਂਸ਼ਨ ਦੇ ਨਾਲ ਅੱਗੇ ਲੈ ਕੇ ਭੱਜਿਆ? ਇਹ ਤਾਂ ਹਜੇ ਕੁਝ ਵੀ ਨਹੀਂ, ਅੱਗੇ ਤਾਂ ਗੱਲਾਂ ਹੋਰ ਬਹੁਤ ਜ਼ਿਆਦੀਆਂ ਹੈਗੀਆਂ, ਠੀਕ ਹੈ। ਹੁਣ ਆਹ ਦੇਖ ਲਓ ਵੀ ਹਰਮਨ ਕਹਿੰਦਾ ਵੀ ਮਤਲਬ ਮਹਿਕ ਕਹਿੰਦੀ ਵੀ 5 ਸਾਲ ਸਾਡਾ ਪਿਆਰ ਹੈ, ਆਹ ਹਰਮਨ ਦਾ ਪਿਆਰ ਤੁਸੀਂ ਦੇਖ ਲਓ।
ਪੱਲੇ ਕੀ, ਮੈਂ ਯਾਰ ਬੇਦਖਲ ਹੋ ਗਿਆ ਉਹਦੇ ਪਿੱਛੇ ਘਰੋਂ।
ਓਏ ਹੋ ਤਾਂ ਗਿਆ, ਫਿਰ ਜ਼ਰੂਰੀ ਥੋੜੀ ਦੁਬਾਰਾ ਪੰਗੇ ਲੈਣੇ ਆ, ਉਹਦਾ ਫਾਇਦਾ ਕੀ? ਦੇਖ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਸੁਣ ਲਓ ਤੁਸੀਂ, ਹਰਮਨ ਦੇ ਮਨ ਦੇ ਵਿੱਚ ਇਸ ਗੱਲ ਦਾ ਮਲਾਲ ਵੀ ਹੈਗਾ ਕਿ ਮਹਿਕ ਪਿੱਛੇ ਉਹਦੇ ਘਰਦਿਆਂ ਨੇ ਉਹਨੂੰ ਬੇਦਖਲ ਕਰਤਾ। ਕਿੰਨਾ ਗੁੱਸਾ ਆਉਂਦਾ ਹੋਊਗਾ ਵੀ ਇੱਕ ਕੁੜੀ ਪਿੱਛੇ ਮੈਨੂੰ ਜੇਲ੍ਹ 'ਚ ਵੀ ਜਾਣਾ ਪਿਆ, ਥਾਣੇ ਕਚਹਿਰੀਆਂ ਵੀ ਦੇਖਣੇ ਪਏ, ਸਿਰ ਵੀ ਫਾਟੇ, ਲੜਾਈਆਂ ਵੀ ਹੋਈਆਂ। ਉਹਦੇ ਪ੍ਰੂਫ ਮੈਂ ਅੱਗੇ ਤੁਹਾਨੂੰ ਦਿਖਾਣੀ ਹੈਗੀ ਆ। ਤੇ ਉਹ ਹੁਣ ਕਿਹੜੇ ਗੁੱਸੇ ਦੇ ਵਿੱਚ ਲੈ ਕੇ ਉਹਨੂੰ ਫਿਰਦਾ ਹੋਊਗਾ, ਠੀਕ ਹੈ। ਤੇ ਜਿੱਥੇ ਉਹ ਕਿਰਾਏ ਦੇ ਕਮਰੇ ਵਿੱਚ ਰਹਿੰਦੇ ਸੀ, ਉੱਥੇ ਤੁਸੀਂ ਰੋਮੀ ਭਾਜੀ ਦੀ ਵੀਡੀਓ ਦੇਖ ਹੀ ਲਈ ਹੋਣੀ ਹੈ। ਤੇ ਜਿਹੜਾ ਇਹ ਦੂਜੇ ਦਿਨ ਹੀ ਲੜ ਪਏ ਸੀ, ਚੀਕ ਚਿਹਾੜਾ ਇਹਨਾਂ ਨੇ ਪਾਇਆ ਸੀ।
ਤੈਨੂੰ ਲੋੜ ਹੀ ਨਹੀਂ ਪੰਗੇ ਲੈਣ ਦੀ, ਬਸ ਤੂੰ ਆਪਦਾ ਕੰਮ ਕਰ, ਇੰਜੋਏ ਕਰ ਜਿਹੜਾ ਕਰਨਾ ਹੈ, ਦਾਰੂ ਦੂਰੂ ਛੱਡ, ਵਧੀਆ ਕੰਮੇ ਲੱਗ, ਕਿਉਂ ਐਵੇਂ ਕਿਸੇ ਦੇ ਪਿੱਛੇ ਖਰਾਬ ਕਰਦਾ ਪਿਆ ਆਪਦੀ ਜ਼ਿੰਦਗੀ? ਸਮਝਦਾ? ਐਵੇਂ ਕੋਈ ਫਾਇਦਾ ਨਹੀਂ ਛੁਰੇ ਤੁੰਨਣ, ਛੁਰੇ ਤੁੰਨਣ ਵਾਲੇ ਨੂੰ ਕੁਝ ਮਿਲਿਆ ਅਜੇ ਤੱਕ?
ਇਹ ਦਿਮਾਗ ਤੋਂ ਕੰਮ ਲਈਦਾ ਹੁੰਦਾ, ਠੰਡੇ ਦਿਮਾਗ ਨਾਲ।
ਇਹ ਤਾਂ ਗੱਲ ਹੈਗੀ ਤੇਰੀ ਸਹੀ ਹੈ ਵੀ ਦਿਮਾਗ ਤੋਂ ਚੱਲੀ ਕਿਤੇ ਹੋਈ ਸਿਚੁਏਸ਼ਨ ਹੋਵੇ ਨਾ।
ਹਾਂ।
ਜੇ ਜ਼ਿਆਦਾ ਜ਼ੋਰ ਵਿਖਾ ਦਿੱਤਾ ਜਾਂ ਜ਼ਿਆਦਾ ਹੀ ਮਤਲਬ ਕਿ ਜਿਹੜਾ ਬੁੜਕਦਾ ਹੈ ਨਾ।
ਹਾਂ, ਆਪੇ ਭੁਗਤ ਲੂ, ਤੈਨੂੰ ਕੀ ਲੋੜ ਪਈ ਆ ਉਹਦੇ ਪੱਲੇ ਪਾਉਣ ਦੀ?
ਹੁਣ ਤੱਕ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਲੱਗ ਹੀ ਗਿਆ ਹੋਣਾ ਵੀ ਹਰਮਨ ਡੇਲੀ ਡਰਿੰਕਰ ਹੈ। ਇਸ ਤੋਂ ਇਲਾਵਾ ਹੋਰ ਵੀ ਉਹ ਮੈਡੀਕਲ ਨਸ਼ੇ ਵਗੈਰਾ ਕਰਦਾ ਰਿਹਾ ਜਾਂ ਕਰਦਾ ਹੋਏਗਾ ਵੀ, ਠੀਕ ਹੈ ਜੀ। ਤੇ ਰਿੰਪਲ ਵੀਰ ਨੇ ਸਮਝਾਉਣ ਦੇ ਵਿੱਚ ਕੋਈ ਵੀ ਕਮੀ ਨਹੀਂ ਛੱਡੀ ਵੀ ਤੂੰ ਨਸ਼ੇ ਛੱਡ, ਆਪਣੀ ਜ਼ਿੰਦਗੀ ਬਣਾ, ਤੈਨੂੰ ਕੀ ਲੋੜ ਹੈ ਕਿਸੇ ਦੇ ਛੁਰਾ ਛੁਰਾ ਮਾਰਨ ਦੀ, ਆਪਣੀ ਜ਼ਿੰਦਗੀ ਖਰਾਬ ਕਰਨ ਦੀ, ਠੀਕ ਹੈ। ਠੰਡੇ ਦਿਮਾਗ ਨਾਲ ਸੋਚੀਦਾ ਹੁੰਦਾ, ਦਿਮਾਗ ਦੇ ਨਾਲ ਕੰਮ ਲਈਦਾ ਹੁੰਦਾ, ਠੀਕ ਹੈ। ਰੋਸਟਰ ਕਦੀ ਵੀ ਕਿਸੇ ਦਾ ਮਾੜਾ ਨਹੀਂ ਚਾਹੁੰਦੇ, ਹਮੇਸ਼ਾ ਇਹ ਸੁਧਾਰ ਕਰਨ ਦੀ ਹੀ ਕੋਸ਼ਿਸ਼ ਕਰਦੇ ਹੁੰਦੇ ਵਲੋਗਰਾਂ ਦੇ ਵਿੱਚ, ਠੀਕ ਹੈ। ਇੱਥੇ ਹਰਮਨ ਨਾਲ ਕੋਈ ਲੈਣ ਦੇਣ ਨਹੀਂ ਸੀ ਰਿੰਪਲ ਦਾ, ਲੇਕਿਨ ਫਿਰ ਵੀ ਉਹਨੇ ਸਮਝਾਇਆ, ਠੀਕ ਹੈ ਜੀ। ਹੁਣ ਇਸ ਤੋਂ ਅੱਗੇ ਦੇਖੋ, ਹਰਮਨ ਫਿਰ ਨਹੀਂ ਸਮਝਿਆ, ਹੋਰ ਬੜੀਆਂ ਗੱਲਾਂ ਕਰ ਰਿਹਾ।
ਮਿੱਤਰ ਦੀ ਗੱਲ ਹੋਈ ਸੀ।
ਹਿਡਨ ਕੈਮਰਾ ਮਿਲ ਜਾਏਗਾ? ਮੈਂ 27 ਤਰੀਕ ਨੂੰ ਰੂਮ ਚ ਲੈ ਕੇ ਜਾਣਾ ਹੈ ਤੇ ਤੈਨੂੰ ਅੱਗੇ ਪਤਾ ਹੀ ਹੈ।
ਹਿਡਨ ਕੈਮਰਾ ਤਾਂ ਮੈਂ ਹੁਣ ਕਿੱਥੋਂ ਲੈ ਕੇ ਦੇਵਾਂ ਭਰਾਵਾ? ਆਪਦਾ ਫੋਨ ਦਾ ਕੈਮਰਾ ਵਰਤ। ਪਹਿਲੀ ਗੱਲ ਤਾਂ ਤੂੰ ਕਰਨਾ ਕਿਉਂ ਆ ਕੈਮਰਿਆਂ ਵਾਲਾ ਕੰਮ?
ਕਰਨੇ ਵਾਇਰਲ ਫਿਰ।
ਭਰਾਵਾ, ਕੁਝ ਨਹੀਂ ਮਿਲਦਾ ਚੀਜ਼ਾਂ ਦਾ ਵੀ, ਤੇਰੀ ਵੀ ਬਦਨਾਮੀ ਆ।
ਵੈਸੇ ਤਾਂ ਗੱਲ ਹੈ।
ਰੌਲਾ ਇਹ ਨਾ ਤੂੰ ਕੱਢਣਾ।
ਸੁਣ ਲਓ ਜੀ, ਹਰਮਨ ਦੇ ਕਿੰਨੇ ਉੱਚ ਵਿਚਾਰ ਹੈ।
ਹੋਏਗਾ।
ਉਹ ਮਹਿਕਪ੍ਰੀਤ ਨੂੰ ਦੂਸਰੇ ਤਰੀਕੇ ਨਾਲ ਵੀ ਵਾਇਰਲ ਕਰਨਾ ਚਾਹੁੰਦਾ ਹੈ। ਇਹ ਹੈ ਇਹਨਾਂ ਦਾ ਸੋ ਕੋਲਡ ਪਿਆਰ। ਉਹ ਤੋਂ ਰਿੰਪਲ ਨੂੰ ਪੁੱਛਦਾ ਹੈ, ਹਿਡਨ ਕੈਮਰਾ ਮਿਲ ਜੂਗਾ, ਮੈਂ ਉਹਨੂੰ 27 ਤਰੀਕ ਨੂੰ ਮਿਲਣ ਜਾਣਾ ਹੈਗਾ। ਲੈ ਦੱਸ, ਪੁੱਛਦਾ ਵੀ ਕਿਹਨੂੰ ਪਿਆ, ਜਿਵੇਂ ਉਹ ਤੈਨੂੰ ਦੇ ਦੇਗਾ, ਉਹ ਇੰਨਾ ਨਿਆਣਾ ਹੈਗਾ। ਬੇਵਕੂਫ ਕਿਸੇ ਥਾਂ ਦੇ, ਪਤਾ ਨਹੀਂ ਇਹਨਾਂ ਨੇ ਜ਼ਿੰਦਗੀ ਨੂੰ ਮਜ਼ਾਕ ਬਣਾਇਆ ਹੋਇਆ, ਇੱਜ਼ਤਾਂ ਨੂੰ ਮਜ਼ਾਕ ਬਣਾਇਆ ਹੋਇਆ। ਠੀਕ ਹੈ, ਇੱਕ ਫਿਜ਼ੀਕਲ ਰਿਲੇਸ਼ਨ ਸਾਰੀ ਦੁਨੀਆ ਬਣਾਉਂਦੀ ਹੈ, ਤੁਸੀਂ ਉਹਦੇ ਪਿੱਛੇ ਪਾਗਲ ਹੋਏ ਫਿਰਦੇ ਹੈਗੇ ਹੋ, ਕਮਲੇ ਹੋ ਗਏ ਹੋ, ਮੈਂਟਲ ਲੈਵਲ ਇਹਨਾਂ ਦੇ ਹਿੱਲ ਚੁੱਕੇ ਹੈਗੇ ਆ। ਫਿਰ ਵੀਰੇ ਨੇ ਸਮਝਾਇਆ ਹੈਗਾ ਵੀ ਤੇਰੀ ਜ਼ਿੰਦਗੀ ਵੀ ਖਰਾਬ ਹੋਊਗੀ, ਤੇਰੀ ਇਨਸਲਟ ਵੀ ਹੋਊਗੀ, ਤੇਰੀ ਬੇਇੱਜ਼ਤੀ ਵੀ ਹੋਊਗੀ। ਹਾਂ, ਉਹ ਤਾਂ ਹੈਗਾ ਹੀ ਹੈ।
ਇਹ ਇੱਕ ਵਾਰੀ ਆਂਦੀ ਵੀ ਮੇਰੇ ਗਿਫਟ ਮੋੜਨਾ।
ਹਾਂ।
ਤੇ ਮੈਂ ਇਹਦੇ ਘਰੇ ਪਹੁੰਚ ਕੇ ਮੁੰਡਾ ਨਾਲ ਗਿਆ, ਮੈਂ ਉੱਥੇ ਕੁਛ ਵੀ ਹੋ ਸਕਦਾ, ਗੋਲੀ ਵੀ ਚੱਲ ਸਕਦੀ ਹੈ, ਤੂੰ ਪਿੱਛਾ ਲੈ ਜਾ।
ਹਾਂ।
ਕੱਲਾ ਗਿਆ, ਮੋਟਰਸਾਈਕਲ ਡੱਕਾ ਹੈ ਉਹਦੇ ਘਰਾਂ ਦੇ ਬਾਹਰ, ਤੇ ਮੈਂ ਇਹਦੇ ਕੋਲ ਗਿਆ ਤੇ ਇਹ ਬਾਹਰ ਤੇ ਐਕਟਿਵਾ ਮੈਨੂੰ ਚੱਕ ਲਿਆ ਮੋਢੇ ਤੇ, ਚਾ ਬੈੱਡ ਤੇ ਸੱਟੇ ਇਹਨੂੰ।
ਤੇ ਘਰੇ ਕੋਈ ਵੀ ਨਹੀਂ ਸੀ ਇਹਨਾਂ ਦੇ?
ਸੁਣ ਕੀ ਗੱਲ, ਮੰਮੀ ਹੈਗੀ ਸੰਦੀ।
ਅੱਛਾ, ਮੰਮੀ ਨੇ ਮੂਹਰੇ ਚੱਕ ਲਈ ਤੂੰ?
ਦੂਸਰੇ ਤੇ ਹੋਰ।
ਤੇ ਮੰਮੀ ਕੁਝ ਨਹੀਂ ਬੋਲੀ, ਮੇਰੀ ਕੁੜੀ ਚੱਕੀ ਫਿਰਦਾ ਬੈੱਡ ਤੇ ਸਿੱਟੀ ਜਾਂਦਾ?
ਬੋਲ ਕੇ ਵੇਖ ਲਵੇ।
ਇਹ ਸੱਚੀ ਹੋਈ ਗੱਲ ਇਹ?
ਮਰਨਾ ਸਹੀ, ਬੋਲ ਕੇ ਵੇਖ ਹੋਰ।
ਆਪਣੀਆਂ ਪਿਛਲੀਆਂ ਦੋ ਤਿੰਨ ਵੀਡੀਓਜ਼ ਦੇ ਵਿੱਚ ਕਿਹਾ ਹੈਗਾ, ਮਹਿਕਪ੍ਰੀਤ ਦੇ ਵਿਗੜਨ ਦੇ ਵਿੱਚ ਮਹਿਕਪ੍ਰੀਤ ਦੀ ਇੰਨੀ ਗਲਤੀ ਨਹੀਂ ਹੈਗੀ ਜਿੰਨੀ ਉਹਨਾਂ ਦੇ ਮਾਪਿਓ ਦੀ ਹੈ। ਹੁਣ ਤੁਸੀਂ ਸਾਫ਼ ਸੁਣ ਲਓ, ਠੀਕ ਹੈ। ਹਰਮਨ ਉਹਦੇ ਘਰੇ ਆਂਦਾ ਜਾਂਦਾ ਵੀ ਸੀ। ਇੱਕ ਦਿਨ ਇਹਨਾਂ ਦੀ ਲੜਾਈ ਹੋਈ ਹੋਣੀ, ਉਹ ਗਿਫਟ ਮੋੜਨ ਆ ਰਹੀ ਸੀ, ਉੱਤੋਂ ਹਰਮਨ ਆ ਗਿਆ, ਇਹਨੇ ਕੁੜੀ ਨੂੰ ਚੱਕਿਆ ਤੇ ਉਹਨਾਂ ਦੇ ਘਰ ਤੇ ਬੈੱਡ ਤੇ ਸਿੱਟਿਆ, ਉਹ ਵੀ ਉਹਦੀ ਮਾਂ ਦੇ ਸਾਹਮਣੇ, ਠੀਕ ਹੈ। ਇੱਕ 17-18 ਸਾਲ ਦੇ ਮੁੰਡੇ ਦੀ ਇੰਨੀ ਹਿੰਮਤ ਵੀ ਕਿਸੇ ਦੀ ਕੁੜੀ ਨੂੰ ਉਹਦੀ ਹੀ ਮਾਂ ਦੇ ਸਾਹਮਣੇ ਚੁੱਕ ਲੇ, ਤੇ ਮਾਂ ਦੀ ਇੰਨੀ ਹਿੰਮਤ ਨਹੀਂ ਵੀ ਉਹਨੂੰ ਕੁਝ ਕਹਿ ਸਕੇ, ਠੀਕ ਹੈ। ਉਹ ਕਹਿ ਵੀ ਰਿਹਾ ਹੁੰਮ ਕੇ, ਮਰਨਾ ਇਹਨਾਂ ਨੇ ਮੈਨੂੰ ਕੁਝ ਕਹਿ ਕੇ, ਮਰਨਾ ਇਹਨਾਂ ਨੇ ਮੈਨੂੰ ਕੁਝ ਕਹਿ ਕੇ। ਆਹ ਤਾਂ ਮਹਿਕਪ੍ਰੀਤ ਦੇ ਘਰਦਿਆਂ ਦੀ ਔਕਾਤ ਹੈ। ਫਿਰ ਕਾਹਨੂੰ ਪਿੱਟਦੇ ਆ? ਸਾਡੀਆਂ ਕੁੜੀਆਂ ਵਿਗੜ ਜਾਂਦੀਆਂ, ਫਲਾਣ ਹੁੰਦੀਆਂ, ਢਿੰਗਣ ਹੁੰਦੀਆਂ। ਪਹਿਲਾਂ ਆਪਣੀਆਂ ਕੁੜੀਆਂ ਤੇ ਤੁਹਾਡੇ ਤੋਂ ਕੰਟਰੋਲ ਨਹੀਂ ਹੁੰਦੇ। ਹਾਂ ਸੱਚ, ਮਹਿਕਪ੍ਰੀਤ ਦੀ ਮਾਂ ਕੰਟਰੋਲ ਕਿੱਦਾਂ ਕਰੇਗੀ ਆਪਣੀ ਕੁੜੀ ਤੇ? ਉਹ ਤਾਂ ਆਪ ਉਹੋ ਜਿਹੀ, ਸਾਰਿਆਂ ਨੇ ਤੁਸੀਂ ਉਹਦੇ ਕਿੱਸੇ ਸੁਣ ਹੀ ਲਏ ਹੋਣੇ ਆ। ਥੋੜੇ ਜਿਹੇ ਆਪਾਂ ਇਸ ਵੀਡੀਓ ਦੇ ਵਿੱਚ ਵੀ ਸੁਣਾ ਦਾਂਗੇ ਤੁਹਾਨੂੰ। ਦੇਖੋ, ਮਹਿਕਪ੍ਰੀਤ ਦੀ ਮਾਂ ਦੀਆਂ ਵੀ ਵੀਡੀਓਜ਼ ਬਣੀਆਂ ਹੋਈਆਂ, ਚਿੱਪਾਂ ਬਣੀਆਂ ਹੋਈਆਂ ਉਹਦੇ ਬੁਆਏਫ੍ਰੈਂਡ ਦੇ ਕੋਲ।
ਕਿ ਸ਼ੁਕਰ ਕਰ ਝਾੜੀਆਂ ਚ ਲਈ ਫਿਰਦਾ, ਤੂੰ ਤਾਂ ਗਲੀਆਂ ਵਾਲੀ ਹੈਗਾ। ਜਿਸ ਹਿਸਾਬ ਨਾਲ ਗੰਦ ਪਾਇਆ ਤੂੰ ਕਹਿ।
ਹੋਰ ਤੇ ਫਿਰ ਇਹਨੂੰ ਮੈਂ ਘਰੇ ਛੱਡ ਕੇ ਆਇਆ ਤੇ ਇਹਨੂੰ ਕਹਿ ਆਇਆ, ਜਿਵੇਂ ਤੁਹਾਡੀ ਕੁੜੀ ਗਈ ਸੀ ਤੇ ਮੈਂ ਛੱਡ ਆਇਆ ਤੇ ਹੁਣ ਮੇਰੇ ਜਾਵਣ।
ਇਹ ਗੱਲ ਕਿਹਨੂੰ ਕਹਿ ਕੇ ਆਇਆ, ਡੈਡੀ ਨੂੰ ਕਿ ਮੰਮੀ ਨੂੰ?
ਉਹਦੇ ਘਰੇ ਹੈਗੇ ਸੀ ਤਿੰਨੇ ਜੀ, ਤਿੰਨਾਂ ਨੇ ਕਹਿ ਆਇਆ।
ਅੱਛਾ, ਫਿਰ ਕੀ ਕਹਿੰਦੇ?
ਬਾਕੀ ਇਹਦੇ ਭਰਾ ਦੀ ਹਿੰਮਤ ਕਦੀ ਕਿਉਂ ਨਹੀਂ ਪੈਂਦੀ?
ਮੁੰਡਾ ਕੁੜੀ ਨੂੰ ਘਰੋਂ ਲੈ ਕੇ ਜਾਂਦਾ ਸੀ, ਛੱਡ ਕੇ ਜਾਂਦਾ ਸੀ, ਮੈਂ ਤੁਹਾਡੀ ਕੁੜੀ ਜਿੱਦਾਂ ਲੈ ਕੇ ਗਿਆ ਉਦਾਂ ਹੀ ਛੱਡ ਚੱਲਿਆ। ਹਾਂ, ਉਹ ਅਲੱਗ ਗੱਲ ਹੈ, ਸਭ ਕੁਝ ਕਰਨ ਤੋਂ ਬਾਅਦ, ਬੇਸ਼ਰਮ ਕਿਸੇ ਥਾਂ ਦੇ, ਠੀਕ ਹੈ। ਤੇ ਜਦੋਂ ਛੱਡਣ ਗਿਆ, ਉਹਦੀ ਮਾਂ ਵੀ ਉੱਥੇ, ਪਿਓ ਵੀ ਉੱਥੇ, ਭਰਾ ਵੀ ਉੱਥੇ, ਕਿਸੇ ਦੀ ਵੀ ਹਿੰਮਤ ਨਹੀਂ ਹੋਈ ਵੀ ਤੂੰ ਸਾਡੀ ਕੁੜੀ ਨੂੰ ਅੱਜ ਤੋਂ ਬਾਅਦ ਮਿਲਣਾ ਨਹੀਂ ਜਾਂ ਉਹਨਾਂ ਦੇ ਮਿਲਣ ਤੇ ਕੋਈ ਰੋਕ ਟੋਕ ਨਹੀਂ ਲਗਾਈ ਹੈਗੀ। ਕਿਉਂ? ਮੈਂ ਆਪਣੀ ਪਿਛਲੀ ਵੀਡੀਓ 'ਚ ਦੱਸਿਆ, ਇਹ ਸਾਰਾ ਟੱਬਰ ਹੀ ਆਪਣੀ ਆਪਣੀ ਆਸ਼ਕੀਆਂ 'ਚ ਲੱਗਿਆ ਹੋਇਆ ਸੀ, ਠੀਕ ਹੈ, ਤਾਂ ਹੀ ਉਹਨੂੰ ਰੋਕ ਨਹੀਂ ਪਾਉਂਦੇ ਸੀ। ਨਹੀਂ ਤੇ ਕਿਸੇ ਵੀ ਬੱਚੇ ਦੀ ਇੰਨੀ ਹਿੰਮਤ ਨਹੀਂ ਹੁੰਦੀ ਵੀ ਮਾਪਿਓ ਦੇ ਸਾਹਮਣੇ ਇਹ ਸਾਰੇ ਕਾਰਨਾਮੇ ਕਰ ਸਕੇ। ਸਾਰੀ ਦੁਨੀਆ ਆਸ਼ਕੀਆਂ ਕਰਦੀ ਹੈ, ਸਾਰੇ ਬੱਚਿਆਂ ਤੇ ਇਹ ਉਮਰ ਆਂਦੀ ਹੈ, ਠੀਕ ਹੈ, ਲੇਕਿਨ ਘਰਦਿਆਂ ਤੋਂ ਚੋਰੀ ਛਿਪੇ ਹੁੰਦੇ ਇਹ ਚੀਜ਼ਾਂ, ਠੀਕ ਹੈ, ਇੱਕ ਪਰਦੇਦਾਰੀ ਹੁੰਦੀ ਹੈ। ਆ ਤਾਂ ਇਹਨਾਂ ਨੇ ਉਹੀ ਖੁੱਲਾ ਖੇਲ ਫੁਰਖਾਬਾਦੀ ਚਲਾਇਆ ਹੋਇਆ ਸੀ।
ਕਿੱਟਾਂ ਦੇ?
ਕਿੱਟਾਂ ਦੇ, ਮੰਨ ਲਾ ਤੇਰੇ ਕੋਲ ਚੈਟਿੰਗ ਹੋਈ ਹੋਵੇ।
ਪ੍ਰੂਫ ਹੈਗੇ ਨੇ, ਜਦੋਂ ਆ ਮਈ ਚ ਪ੍ਰੈਗਨੈਂਟ ਹੋਈ ਸੀ, ਮੇਰੇ ਘਰੇ ਆਈ ਦੀ।
ਤੇ ਤੇਰੇ ਘਰ ਦੇ ਹੈ ਨਹੀਂ ਸੀ ਘਰੇ ਕੋਈ?
ਮੇਰੇ ਘਰੇ ਮੰਮੀ ਹੈਗੀ ਸੀ ਤੇ ਕਹਿੰਦੀ ਤੂੰ ਕਿਉਂ ਗਲਤ ਕੰਮ ਕੀਤਾ ਇਹਦੇ ਨਾਲ?
ਹਾਂ।
ਤੇ ਕਹਿੰਦੀ ਇਹ ਗੱਲਾਂ 'ਚ ਹੀ ਬੁਲਾ ਲੈਂਦਾ ਹੁੰਦਾ ਹੈ। ਕਹਿੰਦੀ ਹਾਂ, ਮੈਨੂੰ ਵੀ ਪਹਿਲੀ ਵਾਰੀ ਇਹਨੇ ਗੱਲਾਂ 'ਚ ਹੀ ਬੁਲਾਇਆ ਸੀ।
ਨਹੀਂ ਤੇ ਜਦੋਂ ਪ੍ਰੈਗਨੈਂਸੀ ਟੈਸਟ ਕਰਾ ਕੇ ਲਿਆਉਣਾ, ਤੇਰੇ ਕੋਲ ਰਿਪੋਰਟ ਹੈਗੀਆਂ ਉਹ?
ਫਿਰ ਰਿਪੋਰਟਾਂ?
ਹਾਂ।
ਰਿਪੋਰਟਾਂ ਇਹਦੇ ਕੋਲ ਹੀ, ਰਿਪੋਰਟਾਂ ਇਹਦੇ ਕੋਲ ਹੀ।
ਜੇ ਇੱਧਰ ਕੁੜੀ ਦੇ ਮਾਪਿਓ ਘੱਟ ਨਹੀਂ ਸੀ ਤੇ ਉੱਧਰ ਮੁੰਡੇ ਦੇ ਮਾਪਿਓ ਵੀ ਘੱਟ ਨਹੀਂ ਸੀ। ਉਹਨਾਂ ਨੂੰ ਵੀ ਸਾਰਾ ਕੁਝ ਪਤਾ ਸੀ ਵੀ ਮਹਿਕ ਕਿੱਦਾਂ ਪ੍ਰੈਗਨੈਂਟ ਹੋਈ, ਯੇ ਵੋ। ਇਹਨਾਂ ਨੇ ਵਿਆਹ ਕਰਨਾ ਫਿਰ ਨਹੀਂ ਉੱਥੇ ਜ਼ਰੂਰੀ ਸਮਝਿਆ ਦੋਨਾਂ ਦਾ, ਜੇ ਹਰਮਨ ਤੋਂ ਪ੍ਰੈਗਨੈਂਟ ਹੋਈ ਸੀ ਤਾਂ, ਠੀਕ ਹੈ। ਉਹ ਤੋਂ ਉਹਦੀ ਮਾਂ ਉਹਨੂੰ ਕਹਿੰਦੀ ਰਹੀ, ਹਾਂ ਤੂੰ ਇਹਦੇ ਨਾਲ ਕਿਉਂ ਗਲਤ ਕੰਮ ਕੀਤਾ, ਕਿਉਂ ਗਲਤ ਕੰਮ ਕੀਤਾ? ਅਰੇ ਹੁਣ ਤਾਂ ਹੋ ਗਿਆ, ਹੁਣ ਉਹਦਾ ਕੋਈ ਸੋਲੂਸ਼ਨ ਕਰੋ। ਬੱਚਿਆਂ ਨੂੰ ਤੁਸੀਂ ਆਪ ਤਾਂ ਢੱਕ ਢੱਕ ਕੇ ਰੱਖਦੇ ਹੋ ਉਹਨਾਂ ਦੀ ਗਲਤੀਆਂ ਨੂੰ, ਉਹਨਾਂ ਦੀ ਗਲਤੀਆਂ ਤੇ ਉਹਨਾਂ ਨੂੰ ਪਨਿਸ਼ ਨਹੀਂ ਕਰਦੇ, ਸਮਝਾਉਂਦੇ ਨਹੀਂ ਹੈਗੇ, ਠੀਕ ਹੈ। ਬੜੇ ਤਰੀਕੇ ਹੁੰਦੇ ਬੱਚਿਆਂ ਨੂੰ ਸਹੀ ਰਾਹ ਤੇ ਪਾਉਣ ਦੇ, ਠੀਕ ਹੈ। ਉਹਨਾਂ ਨੂੰ ਕੋਈ ਤੁਸੀਂ ਜ਼ਿੰਦਗੀ ਦਾ ਕੋਈ ਮਕਸਦ ਤਾਂ ਦਿਓ ਨਾ ਜੀਣ ਦਾ, ਕੋਈ ਤੁਸੀਂ ਮਕਸਦ ਹੀ ਨਹੀਂ ਦਿੰਦੇ, ਕੋਈ ਉਹਨਾਂ ਦਾ ਗੋਲ ਸੈਟਿੰਗ ਹੀ ਨਹੀਂ ਹੈਗੀ, ਤੇ ਕਿੱਦਾਂ ਤੁਹਾਡੇ ਬੱਚੇ ਸਹੀ ਰਾਹ ਤੇ ਚੱਲ ਜਾਣਗੇ? ਇਹ ਤਾਂ ਹਜੇ ਕੁਝ ਵੀ ਨਹੀਂ, ਅੱਗੇ ਸੁਣੋ।
ਪੀਜੇ ਵਾਲੀ ਵੇਖੀ, ਉਹਦੇ ਵਾਂਗੂ ਤਾਂ ਨੀ ਰੱਖੀ ਬੈਠਾ ਸਾਂਭ ਕੇ ਕਿਤੇ?
ਕੌਣ, ਮੈਂ?
ਹਾਂ, ਮੈਂ ਕਿਹਾ ਉਹਦੇ ਜਿਵੇਂ ਕੁੱਲੜ ਪੀਜੇ ਦੀ ਵੀਡੀਓ ਲੀਕ ਹੋਈ ਸੀ, ਵੇਖੀ ਸੀ ਤੂੰ?
ਹਾਂ, ਮੈਂ ਤਾਂ ਪੂਰਾ ਰੀਝ ਨਾਲ ਦੱਬਾ ਹੀ, ਰੀਝ ਨਾਲ ਜਿਹਨੂੰ ਕਹਿੰਦੇ ਨੇ।
ਮਤਲਬ ਸਾਰੀਆਂ ਵੀਡੀਓ ਰੱਖੀ ਬੈਠਾ ਸਾਂਭ ਕੇ।
ਤੇ ਹੋਰ ਇੰਨਾ ਧੱਕਾ ਦੇ ਆਪ ਕਹਿੰਦੀ ਰਹੀ, ਬਸ ਕਰ ਹਰਮਨ, ਬਸ ਕਰ, ਬਸ ਕਰ।
ਸਾਨੂੰ
ਹੁਣ ਇੱਥੇ ਤੁਸੀਂ ਸੁਣ ਹੀ ਲਿਆ ਹੋਣਾ ਵੀ ਹਰਮਨ ਨੇ ਮਹਿਕ ਦੀਆਂ ਦੂਸਰੀਆਂ ਵੀਡੀਓਜ਼ ਵੀ ਬਣਾ ਕੇ ਰੱਖੀਆਂ ਹੋਈਆਂ, ਤੇ ਜਦੋਂ ਇਹੋ ਜਿਹੀਆਂ ਵੀਡੀਓਜ਼ ਬਣ ਜਾਣ ਤੇ ਉਹਨਾਂ ਦਾ ਬਾਅਦ ਚੋਂ ਕੀ ਹੁੰਦਾ ਹੈ, ਇਹ ਤਾਂ ਤੁਹਾਨੂੰ ਪਤਾ ਹੀ ਹੈ ਨਾ, ਇੱਕ ਨਾ ਇੱਕ ਦਿਨ ਉਹ ਵਾਇਰਲ ਜ਼ਰੂਰ ਹੁੰਦੀਆਂ। ਤੇ ਹਰਮਨ ਇਸੇ ਇੰਟੈਂਸ਼ਨ ਦੇ ਨਾਲ ਲੈ ਕੇ ਬੈਠਾ ਹੈ, ਠੀਕ ਹੈ, ਕਿਉਂਕਿ ਹਰਮਨ ਇੱਕ ਕ੍ਰਿਮੀਨਲ ਮਾਈਂਡਡ ਮੁੰਡਾ ਹੈਗਾ, ਛੇ ਉਹਦੇ ਤੇ ਪਰਚੇ ਚੱਲਦੇ ਪਏ ਹੈ, ਠੀਕ ਹੈ। ਅੱਗੇ ਆਪਾਂ ਤੁਹਾਨੂੰ ਸੁਣਾਉਂਦੇ ਹੈਗੇ ਆ, ਪਹਿਲਾਂ ਮਾੜੀ ਜਿਹੀ ਗੱਲ ਸੁਣੋ ਅਗਲੀ।
ਯਾਰ, ਸਾਹ ਤਾਂ ਲੈ ਲੈਣ ਦੇ ਯਾਰ।
ਨਹੀਂ, ਸਾਨੂੰ ਕਦੋਂ ਦੇਂਗਾ ਵੀਡੀਓ ਇਹੋ ਜੀਆਂ?
ਇਹ ਮਾੜੀ ਜਿਹੀ ਹੋਰ ਫੇਮਸ ਹੋ ਲੈਣ ਦੇ, ਅਜੇ ਇਹਨੂੰ ਪਤਾ ਕੋਈ ਨਹੀਂ, ਮਤਲਬ ਕਿ ਅਜੇ 10 ਕੁ ਹਜ਼ਾਰ ਹੀ ਬੰਦੇ ਵੇਖਦੇ ਨੇ, ਜਦੋਂ ਹੋਰ ਫੇਮਸ ਹੋ ਗਏ ਨਾ, ਉਦੋਂ ਇਹਨੂੰ ਕਰਾਂਗੇ।
ਇਹਨੇ ਤਾਂ ਗੰਦ ਬਹੁਤ ਟੀਸੀ ਦਾ ਪਾ ਦੇਣਾ, ਉਹ ਤਾਂ ਠੰਡੀ ਹੋਣੀ ਨਹੀਂ, ਫਿਰ ਇਹਨੇ ਕਹਿਣਾ ਹੁਣ ਤਾਂ ਕਰ ਲਓ ਕੀ ਕਰਨਾ, ਹੁਣ ਤਾਂ ਮੈਂ ਗੰਦ ਪਾਉਂਗੀ ਪਾਉਂਗੀ।
ਉਹ ਕੋਈ ਗੱਲ ਨਹੀਂ, ਮੈਂ ਵੱਢ ਵੀ ਦੇਣਾ ਹੈ, ਮੈਨੂੰ ਪਤਾ ਹੈ, ਮੇਰਾ ਡਰ ਹੈਗਾ।
ਹੁਣ ਤੁਸੀਂ ਸੁਣ ਲਿਆ ਨਾ, ਹਰਮਨ ਨੇ ਵੀਡੀਓਜ਼ ਕਦੋਂ ਵਾਇਰਲ ਕਰਨੀਆਂ ਹੈਗੀਆਂ? ਕਹਿੰਦਾ ਹਜੇ ਤਾਂ ਇਹਨੂੰ 10,000 ਲੋਕ ਦੇਖਦੇ ਹੈਗੇ ਆ, ਥੋੜਾ ਜਿਹਾ ਇਹਨੂੰ ਹੋਰ ਫੇਮਸ ਹੋ ਲੈਣ ਦਿਓ, ਫਿਰ ਵਾਇਰਲ ਕਰਾਂਗੇ। ਵਾਹ, ਕਿਆ ਤੇਰੀ ਸੋਚ ਹੈ! ਮਤਲਬ ਬਦਨਾਮੀ ਵੱਧ ਤੋਂ ਵੱਧ ਹੋਵੇ, ਵੱਧ ਤੋਂ ਵੱਧ ਜਦੋਂ ਲੋਕ ਜਾਣਨਗੇ ਤੇ ਵੱਧ ਤੋਂ ਵੱਧ ਤਾਂ ਹੀ ਬਦਨਾਮੀ ਹੋਏਗੀ ਨਾ। ਵੈਸੇ ਹਰਮਨ, ਇਹਨੂੰ ਆਲਮੋਸਟ ਸਾਰੀ ਦੁਨੀਆ ਹੀ ਜਾਣਦੀ ਹੈ, ਠੀਕ ਹੈ। ਸਬਸਕ੍ਰਾਈਬਰ ਚਾਹੇ ਇਹਦੇ ਹੁਣ 10 ਤੋਂ I think 13,000 ਹੋ ਚੱਲੇ ਹੈਗੇ ਆ, ਪਹਿਲਾਂ 10 11,000 ਸੀ ਤੇ ਤੇਰੇ ਨਾਲ ਭੱਜਣ ਤੋਂ ਬਾਅਦ 3000 ਸਬਸਕ੍ਰਾਈਬਰ ਤਾਂ ਇਹਦੇ ਵੱਧ ਗਏ ਆ। ਤੇ ਫਿੱਟ ਲਾਹਨਤ ਉਹ ਬੰਦਿਆਂ ਤੇ, ਲੱਖ ਦੀ ਲਾਹਨਤ ਉਹ ਬੰਦਿਆਂ ਤੇ ਜਿਨ੍ਹਾਂ ਨੇ ਸਭ ਕੁਝ ਜਾਣਦੇ ਹੋਇਆਂ ਫਿਰ ਇਹਨੂੰ ਸਬਸਕ੍ਰਾਈਬ ਕੀਤਾ। ਡੁੱਬ ਕੇ ਮਰ ਜਾਓ ਸਬਸਕ੍ਰਾਈਬ ਕਰਨ ਵਾਲੇ ਮਹਿਕਪ੍ਰੀਤ ਨੂੰ।
ਆਇਆ ਵੀ ਭੈਣ ਚੋ ਰਿੰਪਲ ਨੂੰ ਸੈਂਡ ਨਾ ਕਰਦੇ, ਤਾਂ ਇਹ ਡਰਦੀ ਐ ਇਹ ਗੱਲਾਂ ਤੋਂ।
ਡਰਦੀ ਹੋਵੇਗੀ, ਬਾਕੀ ਮੈਨੂੰ ਤਾਂ ਕਹਿੰਦੀ ਮੈਨੂੰ ਕੋਈ ਡਰ ਨਹੀਂ ਹੈਗਾ, ਤੂੰ ਵੀ ਭਾਵੇਂ ਗੂਗਲ ਤੇ ਫੇਮਸ ਕਰਨਾ ਨੇ, ਮੈਨੂੰ ਪਤਾ ਨਹੀਂ ਡਰ ਤੇ ਕਹਿੰਦੀ ਬਾਅਦ ਵਿੱਚ।
ਉਹ ਲੈ, ਉਹ ਇਹਦਾ ਮਤਲਬ ਇਹ ਭਾਲਦੀ ਆ ਵੀ ਮੇਰਾ ਨੰਗ ਪੁਣਾ ਲੀਕ ਹੋਵੇ ਤੇ ਮੈਂ ਫੇਮਸ ਹੋਵਾਂ, ਚੜਾਈ ਹੋਵੇ ਮੇਰੀ ਵੀ ਕੁੱਲੜ ਪੀਜ਼ੇ ਵਾਲੇ ਵਾਂਗੂ।
ਹਾਂ।
ਮੈਨੂੰ ਲੱਗਦਾ ਇਹਦਾ ਮੋਟਿਵ ਵੀ ਇਹ ਆ। ਤੇ ਤੂੰ ਲੈਣ ਕਿੱਥੇ ਜਾਂਦਾ ਹੁੰਦਾ?
ਜਿਹਦੀ ਆਈਡਲ ਸੁਰਲੀਨ ਹੋਵੇ, ਉਹਨੂੰ ਕਾਹਦਾ ਡਰ? ਉਹ ਤਾਂ ਉਸੇ ਤਰੀਕੇ ਨਾਲ ਫੇਮਸ ਹੋਣਾ ਚਾਹੂਗੀ ਨਾ ਜਿੱਦਾਂ ਸੁਰਲੀਨ ਫੇਮਸ ਹੋਈ ਹੈ। ਤਾਂ ਹੀ ਤਾਂ ਕਹਿੰਦੀ ਹੈ, ਜੇ ਤੂੰ ਮੈਨੂੰ ਫੇਮਸ ਕਰਨਾ ਗੂਗਲ ਤੇ ਕਰ ਦੇ। ਐਡੀ ਕੁ ਬੇਸ਼ਰਮ ਕੁੜੀ ਹੈ, ਪਤਾ ਨਹੀਂ ਇਹ ਪੈਸੇ ਪਿੱਛੇ ਅੰਨੀ ਹੋਈ ਹੋਈ ਹੈ ਜਾਂ ਫਿਰ ਇਹਨੂੰ ਫਿਜ਼ੀਕਲ ਨੀਡ ਦੀ ਇੰਨੀ ਕੁ ਭੁੱਖ ਹੈਗੀ ਹੈ, ਸਮਝ ਤੋਂ ਬਾਹਰ ਹੈ। ਕੁੜੀ ਚਾਹੁੰਦੀ ਕੀ ਹੈ? ਹੁਣ ਤਾਂ ਪਿਓ ਵੀ ਮਰਵਾ ਲਿਆ, ਫਿਰ ਵੀ ਇਹ ਰੀਲਾਂ ਪਾਉਣ ਤੋਂ ਨਹੀਂ ਹਟਦੀ ਪਈ। ਐਡੀ ਕੁ ਬੇਸ਼ਰਮ, 1% ਵੀ ਇਹਦੇ ਮੂੰਹ ਤੇ ਕੋਈ ਅਫਸੋਸ ਨਹੀਂ ਹੈਗਾ ਵੀ ਮੇਰਾ ਪਿਓ ਇਸ ਦੁਨੀਆ ਤੋਂ ਚਲਾ ਗਿਆ। ਇੰਨੀ ਬੇਗੈਰਤ ਹੈ, ਬਸ ਇਹਨੂੰ ਆਪਣੀਆਂ ਆਸ਼ਕੀਆਂ ਦੀ ਪਈ ਹੋਈ ਹੈ।
ਨਾਲ ਇਹਨੇ ਦਾਦੇ ਨੇ ਮੇਰੇ ਤੇ ਕੇਸ ਪਾਇਆ ਉੱਥੇ ਜਾ ਕੇ ਥਾਣੇ ਹੈ। ਜਦ ਕਿ ਭੱਜੀ ਸੀ ਤੇ ਮੈਨੂੰ ਚੱਕ ਲਗਾ ਹੈ। ਹਾਂ। ਸਵੇਰੇ 6 ਵਜੇ ਮੇਰਾ ਫੋਨ ਇੱਥੇ ਥੱਲੇ ਡਿੱਗ ਪਿਆ। ਤੇ ਮੈਂ ਉੱਥੇ ਗਿਆ ਤੇ ਸਾਰੀ ਡਿਟੇਲ ਲਿਖਾ ਤੀ ਉਹਨਾਂ। ਸਵੇਰੇ ਮੈਨੂੰ ਉੱਥੇ ਜਾ ਕੇ ਰੱਖ ਦਿੱਤਾ, ਜੂਤਾ ਦਿੱਤਾ ਨੇ ਇੱਕ, ਮੈਂ ਕੂਲਰ ਲਾ ਕੇ ਤੇ ਸੌਂ ਗਿਆ। ਮੇਰੀ ਜਾਨ ਪਛਾਣ ਗਈ ਸਾਰਿਆਂ ਨਾਲ। ਹਾਂ। ਸਿੱਧੀ ਗੱਲ ਕਹਾਂ ਹੈ। ਇਹਦਾ ਦਾਦਾ ਭਾਵੇਂ ਜਿੰਨਾ ਮਰਜ਼ੀ ਵੱਡਾ ਹੈਗਾ, ਇਹਦੀ ਜਾਨ ਪਛਾਣ ਜਿੰਨਾ ਮਰਜ਼ੀ।
ਨਹੀਂ, ਇਹਦਾ ਦਾਦਾ ਨਾਲੇ ਇਹਨਾਂ ਨਾਲ ਖੜਦਾ ਨਹੀਂ ਤੇ ਆਹ ਕਲੇਸ਼ ਤੇ ਨਾਲ ਆ ਕੇ ਖੜ ਗਿਆ ਹੈ।
ਓ ਮਾਈ ਗੌਡ, ਦੇਖ ਲਓ ਹਰਮਨ ਕਿਹੜੀਆਂ-ਕਿਹੜੀਆਂ ਗੱਲਾਂ ਦਾ ਗੁੱਸਾ ਮਨ ਦੇ ਵਿੱਚ ਰੱਖੀ ਬੈਠਾ ਹੈ। ਜਦੋਂ ਮਹਿਕ ਲਵਪ੍ਰੀਤ ਦੇ ਨਾਲ ਭੱਜ ਗਈ ਸੀ ਤੇ ਉਹਨਾਂ ਨੂੰ ਸ਼ੱਕ ਸੀ ਵੀ ਇਹ ਹਰਮਨ ਦੇ ਨਾਲ ਗਈ ਹੋਏਗੀ, ਤੇ ਇਹਨਾਂ ਨੇ ਹਰਮਨ ਤੇ ਵੀ ਕੇਸ ਪਵਾਤਾ ਸੀ ਮਹਿਕ ਦੇ ਦਾਦੇ ਨੇ, ਠੀਕ ਹੈ। ਉਹਨਾਂ ਨੇ ਜੋ ਐਜ਼ ਏ ਪੇਰੈਂਟਸ ਸਹੀ ਸਮਝਿਆ, ਵੱਡੇ ਹੋਣ ਦੇ ਨਾਤੇ ਸਹੀ ਸਮਝਿਆ, ਜਿੱਥੇ ਸ਼ੱਕ ਸੀ ਉਹਦੇ ਤੇ ਹੀ ਕਾਰਵਾਈ ਕਰਾਣੀ ਸੀ ਨਾ, ਉਹਦਾ ਹੀ ਪੁਲਿਸ ਨੂੰ ਐਡਰੈਸ ਦੇਣਾ ਸੀ ਨਾ। ਕਿਸੇ ਨੂੰ ਕੋਈ ਸੁਪਨਾ ਤਾਂ ਨਹੀਂ ਆਇਆ ਸੀ ਵੀ ਉਹ ਬਾਹਰੋਂ ਬਾਹਰ ਹਰਮਨ ਨਾਲ ਲੜ ਕੇ ਲਵਪ੍ਰੀਤ ਦੇ ਨਾਲ ਭੱਜੀ ਹੈ, ਠੀਕ ਹੈ। ਲੇਕਿਨ ਇਹਨੂੰ ਉਸ ਗੱਲ ਦਾ ਵੀ ਹਜੇ ਗੁੱਸਾ ਹੈ, ਠੀਕ ਹੈ। ਵੈਸੇ ਦਾਦੇ ਇਹਨਾਂ ਨਾਲ ਮਹਿਕਪ੍ਰੀਤ ਦੀ ਨਹੀਂ ਬਣਦੀ ਸੀ, ਲੇਕਿਨ ਇਸ ਮਾਮਲੇ ਦੇ ਵਿੱਚ ਉਹ ਉਹਨਾਂ ਦੇ ਨਾਲ ਖੜਿਆ ਸੀ। ਖੜਨ ਦਾ ਕਾਰਨ ਕੀ ਸੀ, ਉਹ ਵੀ ਸੁਣਦੇ ਹਾਂ ਆਪਾਂ।
ਹਾਂ ਹਾਂ, ਉਹ ਆਂਹਦੀ ਸਾਡੀ ਇੱਜ਼ਤ ਹੈ, ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਡੀ ਇੱਜ਼ਤ ਨਾ।
ਤੇ ਉਹਨਾਂ ਨੂੰ ਕਹ ਭੈਣ ਇੱਜ਼ਤ ਸੰਭ ਮਾਰੋ, ਦੋ ਚਪੇੜੇ ਇਹੋ ਜਿਹੀ ਘਰੇ ਰੱਖੋ, ਕਮਰੇ ਚਾਰ ਦਿਨ ਬੰਦ, ਸਿੱਧੀ ਹੋਵੇ ਤੀਰ ਵਾਂਗੂ ਇਹ। ਤੇ ਦਾਦੇ ਨੇ ਵੀਡੀਓ ਨਹੀਂ ਵੇਖੀ ਜਿਹਦੇ ਚ ਫੁੱਦੀ ਜਿਹਾ ਹੁੰਦਾ, ਫੁੱਦੀ ਜਿਹਾ ਹੁੰਦਾ ਬੋਲੀ ਜਾਂਦੀ ਹੈ? ਉਦੋਂ ਦਾਦੇ ਨੂੰ ਯਾਦ ਨਹੀਂ ਵੀ ਸਾਡੀ ਇੱਜ਼ਤ ਕਿੱਥੇ ਬਣਾਈ ਜਾਂਦੀ ਕੁੜੀ।
ਹਾਂ।
ਇਹ ਭੈਣ ਚ ਮੈਨੂੰ ਲੱਗਦਾ ਗੰਦ ਸਾਰਾ ਪੀੜ੍ਹੀਆਂ 'ਚ ਚੱਲਦਾ ਆਉਂਦਾ ਇਹਨਾਂ ਦੇ।
ਮੈਂ ਤਾਂ ਨਾ ਥਾਣੇ 'ਚ ਮੇਰਾ ਡਰ ਕਦੋਂ ਦਾ ਲੈ ਗਿਆ ਮੈਂ।
ਹਰਮਨ ਕਹਿੰਦਾ, ਦਾਦਾ ਕਹਿੰਦਾ ਸੀ ਸਾਡੇ ਘਰ ਦੀ ਇੱਜ਼ਤ ਹੈ, ਯੇ ਵੋ, ਤਾਂ ਉਹ ਮਗਰ ਤੁਰਿਆ ਸੀ। ਤੇ ਰਿੰਪਲ ਵੀਰ ਨੇ ਬਿਲਕੁਲ ਸਹੀ ਸਵਾਲ ਕੀਤੇ ਹੈਗੇ। ਜਦੋਂ ਨੈੱਟ ਤੇ ਆ ਕੇ ਗਾਲਾਂ ਕੱਢਦੀ ਹੈ ਗੰਦੀਆਂ ਗੰਦੀਆਂ, ਤੇ ਉਦੋਂ ਉਹਨਾਂ ਦੇ ਘਰ ਦੀ ਇੱਜ਼ਤ ਨਹੀਂ ਰੁਲਦੀ? ਉਦੋਂ ਇਹਦਾ ਫੋਨ ਕਿਉਂ ਨਹੀਂ ਭੰਨਿਆ? ਕਿਉਂ ਇਹਦੇ ਚਪੇੜੇ ਨਹੀਂ ਮਾਰੇ? ਠੀਕ ਹੈ, ਮਹਿਕ ਦੀ ਮਾਂ ਦੀਆਂ ਗੱਲਾਂ ਤਾਂ ਹੁਣ ਬਾਹਰ ਆਈਆਂ, ਮਾਂ ਦੀਆਂ, ਨਾਨੀ ਦੀਆਂ, ਮਾਸੀ ਦੀਆਂ। ਤੇ ਰਿੰਪਲ ਨੇ ਪਹਿਲਾਂ ਹੀ ਕਹਿਤਾ ਸੀ ਵੀ ਹਾਂ, ਲੱਗਦਾ ਇਹਨਾਂ ਦਾ ਗੰਦ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ ਹੈ, ਕਿਉਂਕਿ ਸਿਆਣੇ ਬੰਦੇ ਨੂੰ ਜੱਜਮੈਂਟ ਹੋ ਹੀ ਜਾਂਦੀ ਹੈਗੀ ਹੈ। ਜਿਵੇਂ ਕਿ ਮੈਂ ਆਪਣੀ ਇੱਕ ਵੀਡੀਓ ਦੇ ਵਿੱਚ ਕਹਿਤਾ ਸੀ ਵੀ ਇਹ ਮਾਮਲਾ ਕਿਸੇ ਵੀ ਟਾਈਮ ਸੀਰੀਅਸ ਮੋੜ ਲੈ ਸਕਦਾ ਹੈ, ਠੀਕ ਹੈ। ਉਹ ਕਲਿੱਪ ਵੀ ਮੈਂ ਚਲਾ ਦੇਣੀ ਹੈਗੀ ਆ, ਠੀਕ ਹੈ। ਤੋਂ ਮਹੀਨੇ ਡੇਢ ਬਾਅਦ ਉਸ ਮਾਮਲੇ ਨੇ ਸੀਰੀਅਸ ਮੋੜ ਲਿਆ ਤੇ ਮਹਿਕਪ੍ਰੀਤ ਦੇ ਪਿਓ ਦੇ ਨਾਲ ਇਹ ਹਾਦਸਾ ਹੋ ਗਿਆ, ਜਿਹੜਾ ਕਿ ਬਹੁਤ ਹੀ ਮਤਲਬ ਮੰਦਭਾਗਾ ਹੈਗਾ, ਇੱਦਾਂ ਕਿਸੇ ਨੂੰ ਨਹੀਂ ਜਾਣਾ ਚਾਹੀਦਾ ਸੀ। ਠੀਕ ਹੈ, ਉਹਦੀਆਂ ਗਲਤੀਆਂ ਸੀ, ਪਰ ਚਲੋ ਕੀ ਕਹਿ ਸਕਦੇ ਹੁਣ। ਜਾਂਦੇ ਆ ਜ਼ਿੰਦਗੀ ਦੇ ਵਿੱਚ ਕੁਝ ਵਧੀਆ ਕਰ ਜਾਂਦੇ ਹੈਗੇ ਆ, ਬਟ ਇੱਥੇ ਤਾਂ ਸਾਰਾ ਆਵਾ ਹੀ ਉੱਤਿਆ ਪਿਆ ਹੈ। ਕਿਹਨੂੰ ਸਮਝਾਉਣ ਲਈ ਕਹੀਏ? ਕੁਝ ਰੋਸਟਰ ਸਮਝਾ ਰਹੇ ਸੀ ਮਿਲ ਕੇ, ਠੀਕ ਹੈ, ਉਹਨਾਂ ਦੀ ਗੱਲ ਇਹਨੇ ਨਹੀਂ ਮੰਨੀ। ਖੁਦ ਸੱਟਾਂ ਖਾ ਖਾ ਕੇ ਗਿਰੀ ਹੈ, ਉਸ ਤੋਂ ਬਾਅਦ ਵੀ ਇਹਨੂੰ ਅਕਲ ਨਹੀਂ ਆਈ। ਕੀ ਕਹਿ ਸਕਦੇ ਹਾਂ? ਠੀਕ ਹੈ, ਜੋ ਵੀ ਸਾਰਾ ਸਿਨੈਰੀਓ ਹੈਗਾ ਉਹ ਮੈਂ ਸਾਰਾ ਅੱਜ ਫਿਰ ਆਡੀਅੰਸ ਦੇ ਸਾਹਮਣੇ ਰੱਖਤਾ ਹੈਗਾ ਤੇ ਆਡੀਅੰਸ ਹੀ ਵਧੀਆ ਫੈਸਲਾ ਲਏਗੀ ਵੀ ਇਸ ਮਾਮਲੇ ਕਿ ਮਹਿਕਪ੍ਰੀਤ ਤੇ ਮਹਿਕਪ੍ਰੀਤ ਦੇ ਮਾਪਿਆਂ ਨੂੰ ਅਕਲ ਕਿਸ ਤਰ੍ਹਾਂ ਦਿੱਤੀ ਜਾ ਸਕਦੀ ਹੈ, ਕਿਉਂਕਿ ਇਹ ਮਾਮਲਾ ਕਿਸੇ ਵੀ ਟਾਈਮ ਕੋਈ ਸੀਰੀਅਸ ਮੋੜ ਲੈ ਸਕਦਾ ਹੈਗਾ।
ਮਹੀਨਾ ਡੇਢ ਮਹੀਨਾ ਪਹਿਲਾਂ ਜਦੋਂ ਮਹਿਕਪ੍ਰੀਤ ਨੇ ਪੂਰੀ ਅੱਤ ਚੱਕ ਲਈ ਸੀ, ਨਿੱਤ ਨਵਾਂ ਇਹਦਾ ਆਸ਼ਿਕ ਬਾਹਰ ਆ ਰਿਹਾ ਸੀ, ਇਹਦੀਆਂ ਚੈਟਾਂ ਵਗੈਰਾ ਲੀਕ ਹੋ ਰਹੀਆਂ ਸੀ, ਤੇ ਉਦੋਂ ਮੈਂ ਗੱਲ ਕਹੀ ਸੀ ਵੀ ਮਹਿਕਪ੍ਰੀਤ ਤੇ ਮਹਿਕਪ੍ਰੀਤ ਦੇ ਮਾਪਿਆਂ ਨੂੰ ਕਿੱਦਾਂ ਕੰਟਰੋਲ ਕੀਤਾ ਜਾ ਸਕਦਾ ਹੈ, ਠੀਕ ਹੈ, ਨਹੀਂ ਤੇ ਇਹ ਮਾਮਲਾ ਕੋਈ ਸੀਰੀਅਸ ਮੋੜ ਲੈ ਲਏਗਾ, ਕਿਉਂਕਿ ਮੈਨੂੰ ਹਾਲਾਤ ਥੋੜ੍ਹੇ ਬਹੁਤੇ ਨਜ਼ਰ ਜੇ ਆਉਣ ਲੱਗ ਗਏ ਸੀ ਤੇ ਉਹੀ ਕੰਮ ਹੋਇਆ। ਸਮਝ ਜਾਣਾ ਚਾਹੀਦਾ ਹੈ, ਸਹੀ ਸਮੇਂ ਤੇ ਸੰਭਲ ਜਾਣਾ ਚਾਹੀਦਾ ਹੈ, ਪਰ ਇੱਥੇ ਕੋਈ ਸਮਝਦਾਰ ਹੈ ਹੀ ਨਹੀਂ। ਪਹਿਲਾਂ ਵੀ ਮੈਂ ਕਿਹਾ, ਹੁਣ ਵੀ ਕਹਿ ਰਹੀ ਹਾਂ, ਪੂਰਾ ਆਵਾ ਹੀ ਉੱਤਿਆ ਹੋਇਆ।
10 ਕੁ ਮੁੰਡੇ ਹੈਗੇ ਸੀ ਅਲੱਗ-ਅਲੱਗ ਪਿੰਡਾਂ ਤੋਂ। ਤੇ ਮੈਂ ਘਰੇ ਚੱਲਾਂ, ਉਹਨੇ ਮੋਟਰਸਾਈਕਲ ਡੱਕ ਲਿਆ, ਐਨਕ ਮੇਰੀ ਝੋਨੇ ਚਲਾ ਕੇ ਮਾਰੀ ਹੈ। ਮੇਰੀ ਬਾਹਾਂ ਤੋਂ ਫੜ ਕੇ ਤੇ ਮਾਰ ਮਾਰ ਮੇਰੇ ਢਿੱਡ 'ਚ, ਮੂੰਹ 'ਚ ਖੂਨ ਕੱਢ ਤਾ, ਮੇਰੇ ਨਾਲ ਦੇ ਬੇਲੀ ਦੇ ਵੀ ਬੜਾ ਹੈ।
ਕਿਉਂ ਕੁੱਟਿਆ?
ਬੜਾ ਕੁੱਟਾ ਨਾ। ਕੁੱਟਾ ਕੀ, ਤੂੰ ਸਾਡੀ ਭੈਣ ਦੇ ਹੱਥ ਕਰਦਾ। ਮੈਂ ਠੀਕ ਹੈ, ਕੋਈ ਗੱਲ।
ਅੱਛਾ, ਇਹਦੇ ਪਿੰਡ ਦੇ ਮੁੰਡੇ ਸੀਗੇ?
ਮੈਂ ਅੱਗੋਂ ਪਤਾ ਕੀ, ਹਾਂ, ਇਹਦੇ ਪਿੰਡ ਦੇ ਹੀ ਨਾਲ ਦੇ ਗਏ ਸੀ, ਕੋਈ ਇਹਦੇ ਭਰਾ ਦੇ ਬੇਲੀ ਸੀ ਹੈਂ।
ਅੱਛਾ।
ਇਹਦੇ ਭਰਾ ਨਹੀਂ ਮਤਲਬ ਕੀ।
ਤੇ ਉਹਨੂੰ ਕਹੋ ਜੋ ਤੁਹਾਡੀ ਭੈਣ ਨੈਟ ਤੇ ਗਾਲਾਂ ਕੱਢਦੀ ਫਿਰਦੀ, ਹੁਣ ਨਹੀਂ ਵੇਖਿਆ ਵੀ ਸਾਰੀ ਦੁਨੀਆ ਅੱਖ ਰੱਖੀ ਬੈਠੀ ਇਹਦੇ ਲੱਛਣਾਂ ਤੇ?
ਦੱਸਣਾ, ਮੈਂ ਤੈਨੂੰ ਦੱਸਣਾ।
ਹੁਣ ਤੁਸੀਂ ਦੇਖ ਲਓ ਹਰਮਨ ਦੇ ਮਨ ਦੇ ਵਿੱਚ ਕਿੰਨਾ ਗੁੱਸਾ ਭਰਿਆ ਪਿਆ ਹੈ ਮਹਿਕ ਪ੍ਰਤੀ, ਮਹਿਕ ਦੇ ਘਰਦਿਆਂ ਦੇ ਪ੍ਰਤੀ, ਕਿਉਂਕਿ ਮਹਿਕ ਦੇ ਭਰਾ ਤੇ ਉਹਦੇ ਦੋਸਤਾਂ ਨੇ ਹਰਮਨ ਨੂੰ ਤੇ ਉਹਦੇ ਇੱਕ ਦੋਸਤ ਨੂੰ ਬੜੀ ਬੁਰੀ ਤਰੀਕੇ ਨਾਲ ਕੁੱਟਿਆ ਸੀ, ਠੀਕ ਹੈ। ਤੇ ਜਿੰਨੇ ਮਹਿਕ ਪਿੱਛੇ ਇੰਨਾ ਕੁਝ ਸਹਿਆ ਹੋਵੇ, ਉਹਨੇ ਬਦਨਾਮੀ ਵੀ ਕਰਾਈ, ਘਰੋਂ ਬੇਦਖਲ ਵੀ ਹੋਇਆ, ਜੇਲ੍ਹਾਂ 'ਚ ਵੀ ਰਿਹਾ, ਠੀਕ ਹੈ, ਤੇ ਉਹ ਮਹਿਕਪ੍ਰੀਤ ਲਈ ਕਿੰਨਾ ਕੁ ਪਿਆਰ ਰੱਖਦਾ ਹੋਏਗਾ, ਕਿੰਨੀ ਕੁ ਉਹਦੇ ਲਈ ਹਮਦਰਦੀ ਰੱਖਦਾ ਹੋਏਗਾ, ਜਿਹੜਾ ਉਹਨੂੰ ਲੈ ਕੇ ਭੱਜ ਗਿਆ। ਕਿਸੇ ਬਦਲੇ ਦੀ ਭਾਵਨਾ ਨਾਲ ਲੈ ਕੇ ਨਾ ਭੱਜਿਆ ਹੋਵੇ। ਇਹ ਗੱਲ ਸੋਚਣ ਵਾਲੀ ਹੈਗੀ ਹੈ। ਇਹ ਤਾਂ ਹਜੇ ਕੁਛ ਨਹੀਂ, ਹੋਰ ਅੱਗੇ ਸੁਣੋ। ਤੁਸੀਂ ਕਹਿਣਾ ਬਾਰ-ਬਾਰ ਕਹੀ ਜਾਂਦੇ ਆ ਕੁਛ ਨਹੀਂ, ਕੁਛ ਨਹੀਂ, ਹੋਰ ਅੱਗੇ ਸੁਣੋ। ਗੱਲਾਂ ਹੀ ਇੰਨੀਆਂ ਹੈਗੀਆਂ, ਮੈਂ ਕੀ ਕਰਾਂ ਦੱਸੋ।
ਮੈਂ ਨਾ ਜਦੋਂ 13-14 ਸਾਲਾਂ ਦਾ ਹੈਗਾ ਸੀ, ਉਦੋਂ ਹੀ ਮੈਂ 24, 25, 25, 26, 26, 27, 27 ਸਾਲ ਵਾਲੇ ਮੁੰਡਿਆਂ ਨਾਲ ਰਹਿੰਦਾ ਰਿਹਾ।
ਅੱਛਾ।
ਤੇ ਉਹਨਾਂ ਨਾਲ ਮਤਲਬ ਕਿ ਆਪਣੇ ਲਿੰਕ ਬਣ ਗਏ ਤੇ ਉਸ ਤੋਂ ਬਾਅਦ ਮੇਰਾ ਡਰ ਲਹਿ ਗਿਆ।
ਸਮਝ ਗਿਆ।
WhatsApp ਕਾਲ ਹੈ ਨਾ, WhatsApp ਕਾਲ ਹੈ ਨਾ।
ਕਿਵੇਂ?
ਦੋ ਕਤਲ ਦੇ ਕੇਸ ਸੀਗੇ, ਦੋ ਕਤਲ ਦੇ ਕੇਸ ਸੀਗੇ ਮੇਰੇ ਤੇ।
ਤੇਰੇ ਤੇ 16 ਕਿ 14 ਸਾਲ ਦੀ ਉਮਰ 'ਚ?
ਮੈਂ 15 ਸਾਲ ਦੀ ਉਮਰ 'ਚ ਦੋ ਪੁਲਿਸ ਵਾਲਿਆਂ ਨੂੰ ਮਤਲਬ ਕਿ ਕਾਪੇ ਨਾਲ ਵੱਢਿਆ ਸੀ।
ਵਾਹ, ਬਦਮਾਸ਼ ਸੀ ਤੂੰ ਤਾਂ ਫਿਰ, ਭਲਿਆਂ ਵਾਲਿਆਂ ਜੀ।
ਮਹਿਕਪ੍ਰੀਤ ਤੇ ਹਰਮਨ ਦੋ ਉਹ ਬੱਚੇ ਐ ਜਿਹੜੀ ਆਪਣੀ ਉਮਰ ਤੋਂ ਪਹਿਲਾਂ ਹੀ ਵੱਡੇ ਹੋ ਗਏ। ਮਹਿਕ ਨੂੰ ਉਹਦੀਆਂ ਮਾਂ ਦੀਆਂ, ਨਾਨੀ ਦੀਆਂ, ਮਾਸੀ ਦੀਆਂ ਹਰਕਤਾਂ ਨੇ ਉਮਰ ਤੋਂ ਪਹਿਲਾਂ ਅਜਿਹਾ ਬਣਾਤਾ ਜਿਹੜਾ ਉਹਦਾ ਧਿਆਨ ਆ ਕੰਮਾਂ ਵੱਲ ਚਲਾ ਗਿਆ, ਠੀਕ ਹੈ। ਮੁੰਡਿਆਂ ਤੋਂ ਇਲਾਵਾ ਇਹਨੂੰ ਹੋਰ ਕੁਝ ਦਿਖਦਾ ਹੀ ਨਹੀਂ, ਕੋਈ ਪੜ੍ਹਾਈ ਨਹੀਂ, ਕੋਈ ਫਿਊਚਰ ਨਹੀਂ। ਤੇ ਹਰਮਨ ਆਪਣੇ ਤੋਂ ਵੱਡੀ ਉਮਰ ਦੇ ਬੰਦਿਆਂ ਦੇ ਨਾਲ ਉੱਠਦਾ ਬੈਠਦਾ ਰਿਹਾ, ਤਾਂ ਇਹਦੀ ਸੋਚ ਇਸ ਤਰ੍ਹਾਂ ਦੀ ਡਿਵੈਲਪ ਹੋ ਗਈ, ਠੀਕ ਹੈ, ਤੇ ਇਹਦੇ ਸਾਰੇ ਡਰ ਨਿਕਲ ਗਏ। ਤੇ ਹੁਣ ਇਹਨੇ ਕੀ ਕਿਹਾ ਹੈਗਾ, ਇਹਦੇ ਤੇ ਦੋ ਕਤਲ ਦੇ ਪਰਚੇ ਚੱਲਦੇ ਪਏ ਐ, ਇਹਨੇ ਦੋ ਪੁਲਿਸ ਵਾਲਿਆਂ ਨੂੰ ਕਾਪੇ ਦੇ ਨਾਲ ਵੱਢਿਆ ਸੀ। ਸੁਣ ਲਿਆ ਤੁਸੀਂ, ਇਹ ਕਿਸ ਤਰ੍ਹਾਂ ਦਾ ਮੁੰਡਾ ਹੈ, ਕਿਸ ਤਰ੍ਹਾਂ ਦੇ ਮੁੰਡੇ ਨਾਲ ਮਹਿਕ ਭੱਜੀ ਹੈ। ਜੇ ਇਹ ਗੱਲਾਂ ਇੱਥੇ ਦੱਸ ਰਿਹਾ ਤੇ ਪਿੰਡ 'ਚ ਵੀ ਪਤਾ ਹੋਣੀ ਹੈ, ਇਹਦੇ ਪਿਓ ਨੂੰ ਵੀ ਪਤਾ ਹੋਣੀ ਹੈ, ਠੀਕ ਹੈ? ਤੇ ਉਹਨਾਂ ਨੇ ਕਿਉਂ ਨਹੀਂ ਰੋਕਿਆ? ਪਿਓ ਨੇ ਕਿਉਂ ਨਹੀਂ ਰੋਕਿਆ? ਠੀਕ ਹੈ, ਮਰ ਗਏ ਬੰਦੇ ਦੀ ਬੁਰਾਈ ਨਹੀਂ ਕਰਨੀ ਚਾਹੀਦੀ, ਮੈਂ ਬੁਰਾਈ ਨਹੀਂ ਕਰ ਰਹੀ, ਉਹਦੀ ਗਲਤੀ ਦੱਸ ਰਹੀ ਹਾਂ। ਉਹ ਪਊਆ ਪੀ ਕੇ ਇਹਦੇ ਕੋਲ ਆ ਜਾਂਦਾ ਸੀ, ਇਹ ਪਊਆ ਪਿਲਾ ਦਿੰਦਾ ਸੀ, ਉਹ ਚੁੱਪ ਕਰ ਜਾਂਦਾ ਸੀ। ਐਡੇ ਤਾਂ ਲਾਹਨਤੀ ਮਾਂ ਪਿਓ ਸੀ। ਚਲੋ ਰੱਬ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਠੀਕ ਹੈ, ਜਿੱਥੇ ਵੀ ਹੈਗਾ। ਤੇ ਬਟ ਮੈਂ ਸਿਰਫ ਇੱਕ ਗਲਤੀਆਂ ਗਿਣਾ ਰਹੀ ਹੈਗੀ ਹਾਂ। ਔਰ ਮੈਂ ਇੱਕ ਗੱਲ ਹੋਰ ਦੱਸਦਾ, ਮੈਨੂੰ ਮਹਿਕਪ੍ਰੀਤ ਨਾਲ ਕੋਈ ਹਮਦਰਦੀ ਨਹੀਂ ਹੈ। ਮੈਨੂੰ ਸਿਰਫ ਇਹ ਹੈ, ਜੇ ਮੰਨ ਲਓ ਇਹ ਮਹਿਕਪ੍ਰੀਤ ਨੂੰ ਹਰਮਨ ਕੁਝ ਕਰ ਦਿੰਦਾ ਹੈ, ਠੀਕ ਹੈ, ਮਹਿਕਪ੍ਰੀਤ ਮਰ ਜਾਏਗੀ, ਹਰਮਨ ਜੇਲ੍ਹ 'ਚ ਚਲਾ ਜਾਏਗਾ, ਉਹਦਾ ਹਰਮਨ ਦਾ ਟੱਬਰ ਚੰਗੀ ਤਰ੍ਹਾਂ ਰੁਲ ਜਾਏਗਾ। ਜੇ 1% ਉਹਦੇ ਵਾਪਸ ਜਾਣ ਦੀ ਆਪਣੇ ਮਾਪਿਓ ਕੋਲ ਉਮੀਦ ਹੈਗੀ ਹੈ, ਤੇ ਫਿਰ ਉਹ ਉਮੀਦ ਵੀ ਖਤਮ ਹੋ ਜਾਏਗੀ ਨਾ। ਤੇ ਜਿੱਥੇ ਕਿਤੇ ਵੀ ਕਿਸੇ ਨੂੰ ਦਿਖਦੇ, ਫੜ ਕੇ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰੋ, ਠੀਕ ਹੈ? ਜੋ 4 ਦਿਨ ਇਹਨਾਂ ਨੂੰ ਜੇਲ੍ਹ 'ਚ ਰੱਖਣਾ, ਰੱਖ ਰੁੱਖ ਕੇ ਆਪਣੇ ਆਪਣੇ ਘਰਾਂ ਨੂੰ ਪਰਤਾਓ ਇਹਨਾਂ ਨੂੰ, ਤੇ ਮਹਿਕਪ੍ਰੀਤ ਨੂੰ ਕੁੰਡੀ ਲਾ ਕੇ ਅੰਦਰ ਬੰਦ ਕਰ ਦਿਓ ਹਮੇਸ਼ਾ ਲਈ।
ਆਉਣਾ ਚਾਹੀਦਾ ਪੋਡਕਾਸਟ, ਜਿਵੇਂ ਮਰਜ਼ੀ ਲਿਆ ਤੂੰ। ਸਾਨੂੰ ਹਰਮਨ ਤੋਂ ਪੋਡਕਾਸਟ ਚਾਹੀਦਾ। ਲੋਕ ਆਏ ਆ ਭੈਣ ਚੋ ਉਡੀਕਦੇ ਆ ਤੈਨੂੰ, ਸਟਾਰ ਬਣਾ ਰੱਖਿਆ ਸੋਸ਼ਲ ਮੀਡੀਆ ਤੇ ਅਸੀਂ ਤਾਂ।
ਸਟਾਰ ਚੈਨਲ ਆਪਣਾ ਫੇਮਸ ਹੋਏਗਾ, ਫੇਰ ਹੀ ਇਹ ਸਬਸਕ੍ਰਾਈਬਰ ਵਧਣਗੇ। ਆਈਫੋਨ ਲੈਣਾ ਹੈ। ਅੱਜ ਜਾਣਾ ਸੀ ਆਈਫੋਨ ਲੈਣ, ਫਿਰ ਕੋਈ ਨਹੀਂ ਗਿਆ, ਠੀਕ ਹੈ।
ਤੇਰੇ ਤੋਂ ਨਹੀਂ
ਫਿਰ ਲਾਈਵ ਹੋਵਾਂਗੇ, ਫਿਰ ਲਾਈਵ ਹੋਵਾਂਗੇ।
ਸੋਸ਼ਲ ਮੀਡੀਆ ਤੇ ਫੇਮਸ ਹੋਣ ਦਾ ਕੀੜਾ ਤਾਂ ਹਰਮਨ ਦੇ ਵਿੱਚ ਵੀ ਪੂਰਾ ਹੀ ਹੈ, ਠੀਕ ਹੈ? ਤਾਂ ਹੀ ਤਾਂ ਕਹਿ ਰਿਹਾ ਚੈਨਲ ਆਪਣਾ ਫੇਮਸ ਹੋਏਗਾ, ਸਬਸਕ੍ਰਾਈਬਰ ਆਪਣੇ ਵਧਣਗੇ, ਤਾਂ ਹੀ ਆਪਾਂ ਲਾਈਵ ਹੋਵਾਂਗੇ ਨਾ, ਠੀਕ ਹੈ? ਹੁਣ ਇੱਕ ਸਿਨੈਰੀਓ ਇਹ ਵੀ ਨਿਕਲਦਾ, ਇਹ ਫੇਮਸ ਹੋਣ ਲਈ ਮਹਿਕ ਨਾਲ ਭੱਜਿਆ ਹੋਵੇ, ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਆਹ ਗੱਲ ਸੁਣ ਕੇ ਤਾਂ ਇਸ ਤਰ੍ਹਾਂ ਵੀ ਲੱਗਦਾ ਹੈਗਾ।
ਨਹੀਂ, ਤੇ ਮੇਰੀ ਗੱਲ ਸੁਣ, ਇਹਦੀ ਮੰਮੀ ਦਾ ਵੀ ਕੋਈ ਕਾਂਡ ਮੂਹਰੇ ਆਇਆ ਇਦਾਂ ਦਾ ਜਦੋਂ ਇਹ, ਕਿਉਂਕਿ ਲੋਕ ਇਹਦੀ ਵੀਡੀਓ ਥੱਲੇ ਕਮੈਂਟ ਕਰਦੇ ਰਹਿੰਦੇ ਆ ਕਿ ਤੇਰੀ ਮੰਮੀ ਦੀ ਗੱਲ ਪੁਲਿਸ ਵਾਲੇ ਨਾਲ, ਤੇਰੀ ਮੰਮੀ ਦੀ ਗੱਲ ਪੁਲਿਸ ਵਾਲੇ ਨਾਲ।
ਇਹਦੀ ਮੰਮੀ ਦਾ ਕਾਂਡ ਮੈਨੂੰ ਪਤਾ ਤਾਂ ਹੈਗਾ, ਬਾਕੀ ਮੁੰਡਾ ਹੈਗਾ ਸੋਨੂ।
ਸੋਨੂ ਦਾ ਡੈਡੀ ਹੈ।
ਹੁਣ ਇੱਥੇ ਮਹਿਕਪ੍ਰੀਤ ਦੀ ਮਾਂ ਦੀ ਗੱਲ ਹੋ ਰਹੀ ਹੈ। ਮਹਿਕਪ੍ਰੀਤ ਦੀ ਮਾਂ ਵੀ ਕਿਸੇ ਗੱਲੋਂ ਘੱਟ ਨਹੀਂ ਹੈ। ਉਹ ਵੀ ਇੱਥੇ ਸੋਨੂ ਨਾਂ ਦੇ ਮੁੰਡੇ ਦੇ ਨਾਲ ਆਪਣੀਆਂ ਸੈਟਿੰਗਾਂ ਲਗਾ ਕੇ ਬੈਠੀ ਹੋਈ ਹੈ, ਔਰ ਉਹ ਮੁੰਡਾ ਵੀ ਚਿੱਪਾਂ ਬਣਾਈ ਬੈਠਾ ਹੈ, ਠੀਕ ਹੈ? ਇਹਦੀ ਮਾਂ ਦੀਆਂ ਵੀਡੀਓਜ਼ ਦੀਆਂ, ਜਿੱਦਾਂ ਹਰਮਨ ਮਹਿਕ ਦੀਆਂ ਵੀਡੀਓਜ਼ ਦੀਆਂ ਚਿਪਸ ਬਣਾ ਕੇ ਰੱਖੀਆਂ ਹੋਈਆਂ ਉਹਨੇ, ਤੇ ਉੱਦਾਂ ਸੋਨੂ ਨੇ ਉਹਦੀ ਮਾਂ ਦੀਆਂ ਵੀਡੀਓਜ਼ ਬਣਾ ਕੇ ਰੱਖੀਆਂ ਹੋਈਆਂ। ਇਹ ਮਾਵਾਂ ਧੀਆਂ ਨੇ ਐਡਾ ਗੰਦ ਪਾਇਆ ਹੋਇਆ, ਗੰਦ ਪਾਇਆ ਹੋਇਆ।
ਸੋਨੂ ਮੁੰਡਾ ਹੈਗਾ ਇੱਕ ਮਤੜਾ ਤੋਂ, ਉਹਦੇ ਕੋਲ ਹੈਗੇ ਨੇ, ਉਹ ਵੀ ਚਿੱਪ ਬਣਾ ਕੇ ਰੱਖੀ ਬੈਠਾ।
ਤੇਰਾ ਭਲਾ ਹੋ ਜੇ। ਇਹ ਕਦੋਂ ਕੱਢਣਗੇ ਬਾਹਰ ਕਾਂਡ, ਇਹਨਾਂ ਨੂੰ ਪਤਾ ਲੱਗੇ ਮਾਵਾਂ ਧੀਆਂ ਨੂੰ ਵੀ ਕੰਮ ਕਿਵੇਂ ਕਰਦੇ। ਇੰਨਾ ਗੰਦ ਨਹੀਂ ਪਾਉਣਾ ਚਾਹੀਦਾ ਯਾਰ। ਤੈਨੂੰ ਪਤਾ ਤੇਰੇ ਤੋਂ ਸਿਵਾ ਹੋਰ ਮੁੰਡਿਆਂ ਨਾਲ ਵੀ ਗੱਲਾਂ ਮਾਰਦੀ ਹਜੇ ਵੀ ਇਹ।
ਅਜੇ ਨਹੀਂ, ਥੋੜਾ ਜਿਹਾ ਹੋਰ ਫੇਮਸ ਹੋ ਲੈਣ ਦੇ ਇਹਨੂੰ, ਥੋੜਾ ਜਿਹਾ ਹੋਰ ਵੀ ਸਾਰੀ ਦੁਨੀਆ ਵਿੱਚ, ਫਿਰ ਕੱਢਣਾ ਹੈ ਬਾਹਰ।
ਨਹੀਂ, ਮੰਨ ਲੈ 1% ਕੱਲ ਨੂੰ ਤੂੰ ਸਾਡੇ ਨਾਲ
ਲੱਗਦਾ ਹਰਮਨ ਨੇ ਨਾ ਪੂਰੇ ਟੱਬਰ ਤੋਂ ਇਕੱਠਾ ਹੀ ਬਦਲਾ ਲੈਣਾ ਹੈ। ਇੰਨੀ ਉਹ ਆਪਣੇ ਅੰਦਰ ਖੁੰਦਕ ਪਾਲ ਕੇ ਬੈਠਾ ਹੋਇਆ ਹੈ ਮਹਿਕਪ੍ਰੀਤ ਲਈ, ਮਹਿਕਪ੍ਰੀਤ ਦੀ ਫੈਮਿਲੀ ਲਈ, ਠੀਕ ਹੈ? ਹੁਣ ਕੀ ਕਹਿ ਰਿਹਾ? ਕੋਈ ਨਹੀਂ, ਥੋੜਾ ਜਿਹਾ ਹੋਰ ਫੇਮਸ ਹੋ ਲੈਣ ਦਿਓ ਇਹਨਾਂ ਨੂੰ, ਫਿਰ ਇਕੱਠਾ ਹੀ ਕੱਢਾਂਗੇ। ਤੁਸੀਂ ਦੇਖ ਲਓ ਇਸ ਮੁੰਡੇ ਦੀ ਸੋਚ ਕੀ ਹੋਏਗੀ, ਠੀਕ ਹੈ? ਮਹਿਕਪ੍ਰੀਤ ਤੋਂ ਬਦਲਾ ਇਹਨੇ ਅਲੱਗ ਲੈਣਾ, ਉਹਦੀ ਮਾਂ ਤੋਂ ਬਦਲਾ ਇਹਨੇ ਅਲੱਗ ਲੈਣਾ। ਉਹਦੇ ਬਾਰੇ ਵੀ ਸਾਰੀ ਜਾਣਕਾਰੀ ਇਕੱਠੀ ਕਰੀ ਬੈਠਾ ਹੈ ਵੀ ਕਿਹਦੇ ਨਾਲ ਗੱਲ ਹੈ, ਕਿੰਨੇ ਦੀਆਂ ਵੀਡੀਓਜ਼ ਰੱਖੀਆਂ ਹੋਈਆਂ, ਇਹ ਉਹ, ਪਤਾ ਨਹੀਂ ਕੀ ਦਿਮਾਗ ਹੈ ਇਹਨਾਂ ਦੇ।
ਕਰ ਲਈ ਜਾਂ ਤੂੰ ਇਹਦੇ ਕਾਂਡ ਦੇ ਤੇ ਸਾਨੂੰ ਤੇ ਇਹ ਤੇਰੇ ਘਰੇ ਆ ਗਏ ਜਾਂ ਤੇਰੇ ਤੇ ਪਰਚਾ ਕਰਾਤਾ ਫੇਰ?
ਮੇਰੇ ਤੇ ਪਰਚੇ, ਮੇਰੇ ਤੇ 6 ਬੋਲਦੇ ਨੇ।
ਤੇ ਨਹੀਂ, ਜੇ ਇੱਕ ਸੱਤਵਾਂ ਹੋਰ ਕਰਾਤਾ ਫੇਰ ਤੈਨੂੰ ਕੋਈ ਡਰ ਤਾਂ ਨਹੀਂ ਨਾ?
ਮੈਨੂੰ ਕਾਹਦਾ ਡਰ ਯਾਰ, ਮੈਨੂੰ ਕੋਈ ਡਰ ਕੋਈ ਨਹੀਂ।
ਹਾਂ।
ਬਸ ਕਰਕੇ ਦੇਣਾ ਲਗਾ।
ਸੁਣ ਲਓ, 17 ਸਾਲ ਦੀ ਇਸ ਮੁੰਡੇ ਦੀ ਉਮਰ ਹੈ ਤੇ 6 ਪਰਚੇ ਚੱਲਦੇ ਪਏ ਹੈ ਤੇ ਪਿੱਛੇ ਦੋ ਕਤਲ ਦੇ ਕੇਸ ਵੀ ਗਿਣਾ ਕੇ ਹਟਿਆ। ਠੀਕ ਹੈ ਜੀ, ਚਲੋ ਉਹਨਾਂ ਨੂੰ ਮਿਲਾ ਕੇ ਟੋਟਲ 6 ਹੋਣਗੇ। ਤਾਂ ਹੁਣ ਇਹਨੂੰ ਕੋਈ ਪਰਚਿਆਂ ਦਾ ਡਰ ਨਹੀਂ ਹੈ, ਇਹਨੂੰ ਕੋਈ ਜੇਲ੍ਹਾਂ ਦਾ ਡਰ ਨਹੀਂ ਹੈ। ਇਸ ਮੁੰਡੇ ਦੇ ਸਾਰੇ ਡਰ ਭੈ ਖਤਮ ਹੋ ਚੁੱਕੇ ਹੈ ਤੇ ਇਸ ਤਰ੍ਹਾਂ ਦੇ ਕ੍ਰਿਮੀਨਲ ਮਾਈਂਡਡ ਮੁੰਡੇ ਦੇ ਨਾਲ ਮਹਿਕਪ੍ਰੀਤ ਘੁੰਮ ਰਹੀ ਹੈ। ਉਹ ਕ੍ਰਿਮੀਨਲ ਮਾਈਂਡਡ ਮੁੰਡੇ ਨਾਲ ਨਹੀਂ ਘੁੰਮ ਰਹੀ, ਉਹ ਐਕਚੁਅਲੀ ਆਪਣੀ ਮੌਤ ਤੇ ਬਰਬਾਦੀ ਦੇ ਨਾਲ ਘੁੰਮ ਰਹੀ ਹੈ, ਠੀਕ ਹੈ। ਔਰ ਉਹਦਾ ਹਸ਼ਰ ਹੋਣਾ ਵੀ ਇਹੋ ਜਿਹਾ ਹੀ ਹੈ। ਜੋ ਉਹਨੇ ਹਰਕਤਾਂ ਕੀਤੀਆਂ ਹੈਗੀਆਂ ਨਾ, ਜਿਹੜੇ ਉਹਨੇ ਝੰਡੇ ਗੱਡ ਲਏ ਇੰਨੀ ਕੁ ਉਮਰ ਦੇ ਵਿੱਚ, ਉਹਦਾ ਹਸ਼ਰ ਬਹੁਤ ਮਾੜਾ ਹੋਣਾ ਹੈ।
ਇਹ ਆਂਦੀ, ਤੂੰ ਉਹਨਾਂ ਨਾਲ ਰਲਿਆ ਹੋਇਆ ਹੈ, ਤੈਂ ਉਹ ਇਹ ਆ ਹੈ।
ਤੈਨੂੰ ਕਹਿੰਦੀ?
ਮੈਂ ਕਿਹਾ ਜੇ ਮੈਂ ਰਲਾ ਹੁੰਦਾ ਨਾ, ਹਾਂ, ਮੈਂ ਕਿਹਾ ਜੇ ਮੈਂ ਰਲਾ ਹੁੰਦਾ ਨਾ ਉਹਨੂੰ ਤੂੰ ਫੇਮਸ ਹੋ ਜਾਣਾ ਸੀ। ਬਾਕੀ ਮੈਂ ਅਜੇ ਕਰਦਾ ਨਹੀਂ ਪਿਆ, ਪਤਾ ਨਹੀਂ ਕਿਹੜੀ ਗੱਲ ਤੋਂ ਮੈਂ ਚੁੱਪ ਆ ਤੇ ਮੈਂ ਚੁੱਪ ਆ। ਬਸ।
ਨਹੀਂ।
ਚਲੋ ਠੀਕ ਹੈ, ਵੇਖ ਲੈਂਦੇ ਤੈਨੂੰ। ਮੈਂ ਉੱਥੇ ਸੱਟ ਮਾਰਨੀ ਹੈ ਜਿੱਥੇ ਇਹਦਾ ਸਾਰਾ ਕੁਛ ਹੀ
ਯਾਰ, ਮੈਨੂੰ ਗੱਲ ਨਹੀਂ ਸਮਝ ਆਉਂਦੀ ਵੀ ਇਹਦੀ ਮੰਮੀ ਨੇ ਤਾਂ ਮੈਨੂੰ ਸਿੱਧਾ ਹੀ ਕਹਿਤਾ, ਕਹਿੰਦੀ ਸਾਡੀ ਕੁੜੀ ਤੇ ਭਾਵੇਂ
ਹੁਣ ਤੁਸੀਂ ਦੇਖ ਲਓ ਕਿੰਨੀ ਨਫ਼ਰਤ ਲਈ ਬੈਠਾ ਹੈ ਉਹ ਮਹਿਕਪ੍ਰੀਤ ਲਈ ਆਪਣੇ ਮਨ 'ਚ। ਕਹਿੰਦਾ ਮੈਂ ਉੱਥੇ ਸੱਟ ਮਾਰਨੀ ਜਿੱਥੇ ਇਹਦਾ ਕੁਝ ਵੀ ਨਹੀਂ ਬਚੇਗਾ। ਠੀਕ ਹੈ, ਇਹਨੂੰ ਥੋੜਾ ਹੋਰ ਫੇਮਸ ਹੋ ਲੈਣ ਦਿਓ। ਇਹਨੂੰ ਸਾਰਾ ਕੁਝ ਪਤਾ ਹੈ, ਇਹ ਲਵਪ੍ਰੀਤ ਨਾਲ ਭੱਜੀ ਸੀ, ਸਤਿਗੁਰ ਚਾਹਲ ਨਾਲ ਵੀ ਇਹਦੀ ਗੱਲ ਹੁੰਦੀ, ਇਸੇ ਰਿਕਾਰਡਿੰਗ 'ਚ ਮੰਨਿਆ ਹੈਗਾ, ਅਰਸ਼ ਦੀਆਂ ਚੈਟਾਂ ਬਾਰੇ ਵੀ ਪਤਾ ਹੈਗਾ। ਫਿਰ ਤੁਸੀਂ ਖੁਦ ਸੋਚੋ ਇਹਦੀ ਇੰਟੈਂਸ਼ਨ ਕੀ ਹੋ ਸਕਦੀ ਹੈ। ਠੀਕ ਹੈ, ਹੋਰ ਵੀਡੀਓਜ਼ ਬਣਾ ਕੇ ਪੌਰਨ ਮਾਰਕੀਟ ਦੇ ਵਿੱਚ ਵੇਚੇਗਾ ਉਹਦੀਆਂ ਵੀਡੀਓਜ਼, ਕੀ ਕਰੇਗਾ ਜਾਂ ਉਹਨੂੰ ਮਾਰੇਗਾ, ਕੀ ਇੰਟੈਂਸ਼ਨ ਲੈ ਕੇ ਉਹਨੂੰ ਭੱਜਿਆ?
ਰਾਜੀ ਖੁਸ਼ੀ ਤੈਨੂੰ ਪਤਾ ਕੋਈ ਵੀ ਨਹੀਂ ਹੁੰਦਾ।
ਹਾਂ, ਤੂੰ ਰਾਜੀ ਖੁਸ਼ੀ ਆਂ ਤੂੰ ਗੱਲਾਂ ਕਰਕੇ ਇਹਦੇ ਨਾਲ?
ਮੈਂ ਰਾਜੀ ਰੂਜੀ ਖੁਸ਼ੀ ਕੁਛ ਨਹੀਂ ਹੈਗਾ।
ਹਾਂ, ਆਪਦਾ ਕੰਮ ਕੱਢਦਾ ਬਸ।
ਹੋਰ ਕੰਮ ਕੱਢੀਗਾ, ਕੰਮ ਕੱਢਣ ਤੋਂ ਬਾਅਦ ਬਸ, ਕਿਉਂਕਿ ਨਾ ਮੈਂ ਬੜਾ ਭਲਾ ਕੀਤਾ।
ਹਰਮਨ ਖੁਦ ਮੰਨ ਰਿਹਾ ਹੈਗਾ, ਮੈਂ ਇਹਦੇ ਨਾਲ ਗੱਲਾਂ ਕਰਕੇ ਕੋਈ ਰਾਜੀ ਖੁਸ਼ੀ ਨਹੀਂ ਹੈ, ਮੈਂ ਸਿਰਫ ਆਪਣਾ ਮਤਲਬ ਕੱਢਦਾ, ਮੈਂ ਸਿਰਫ ਆਪਣਾ ਕੰਮ ਕੱਢਦਾ, ਐਕਸੈਟਰਾ ਐਕਸੈਟਰਾ। ਠੀਕ ਹੈ, ਇੱਥੇ ਰਿੰਪਲ ਪਹਿਲਾਂ ਉਹਦੇ ਮਾਪਿਓ ਬਾਰੇ ਪੁੱਛਦਾ ਸੀ ਵੀ ਮਾਪਿਓ ਉਹਦੇ ਰਾਜੀ ਹੈ, ਉਹਨਾਂ ਨੂੰ ਸਾਰਾ ਕੁਝ ਪਤਾ ਹੈ। ਕਹਿੰਦਾ ਹਾਂ, ਰਾਜੀ ਤਾਂ ਕੋਈ ਨਹੀਂ ਹੁੰਦਾ, ਪਰ ਪਤਾ ਸਭ ਕੁਝ ਹੈਗਾ ਉਹਦੇ ਘਰਦਿਆਂ ਨੂੰ। ਠੀਕ ਹੈ, ਤੇ ਕਲੀਅਰ ਹੋ ਰਿਹਾ ਵੀ ਮਹਿਕ ਨਾਲ ਹਰਮਨ ਨੂੰ ਕੋਈ ਪਿਆਰ ਨਹੀਂ, ਉਹ ਟਾਈਮ ਪਾਸ ਕਰ ਰਿਹਾ ਜਾਂ ਬਦਲਾ ਲੈਣ ਦੀ ਭਾਵਨਾ ਦੇ ਨਾਲ ਭੱਜਿਆ ਹੈਗਾ। ਅੱਗੇ ਸੁਣੋ।
ਅੱਛਾ।
ਤੇ ਕੱਲ ਸਵੇਰੇ ਵੀ ਨਹੀਂ ਪਤਾ ਲੱਗਿਆ, ਤਾਂ ਤੈਨੂੰ ਮੈਸੇਜ ਕੀਤਾ ਸੀ ਮੈਂ।
ਅੱਛਾ, ਹੁਣ ਤਾਂ ਨਹੀਂ ਸ਼ੂਟ ਕਰਦਾ?
ਨਾ ਨਾ, ਹੁਣ ਤਾਂ ਮੈਂ ਬਾਹਰ ਆਇਆ ਸੀ ਰੱਖੜੀ ਕਰਕੇ ਰਿਸ਼ਤੇਦਾਰੀ 'ਚ।
ਅੱਛਾ, ਬਾਹਰ ਉੱਥੇ?
ਬਠਿੰਡੇ ਆ ਮੈਂ।
ਬਠਿੰਡੇ, ਕੈਨੇਡਾ ਨਹੀਂ ਆਇਆ?
ਹੈਂ?
ਇਹ ਜਿਹੜੀ ਕਾਲ ਰਿਕਾਰਡਿੰਗ ਹੈਗੀ ਹੈ, ਇਹ ਹੈਗੀ ਹੈ ਰੱਖੜੀ ਦੇ ਆਸ-ਪਾਸ ਦੀ ਤੇ ਅੱਧੀ ਰਿਕਾਰਡਿੰਗ ਜਿਹੜੀ ਹੈਗੀ ਹੈ ਉਹ ਰੱਖੜੀ ਤੋਂ 4-5 ਦਿਨਾਂ ਦੇ ਬਾਅਦ ਦੀ ਹੈਗੀ ਹੈ। ਠੀਕ ਹੈ, ਜੇ 2 ਮਹੀਨੇ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਹਰਮਨ ਇੱਕ ਕ੍ਰਿਮੀਨਲ ਮਾਈਂਡਡ ਮੁੰਡਾ ਹੈਗਾ, ਉਹ ਮਹਿਕ ਪ੍ਰਤੀ ਇਦਾਂ ਦੇ ਵਿਚਾਰ ਰੱਖਦਾ ਹੈ, ਇੰਨੀ ਨਫ਼ਰਤ ਰੱਖਦਾ ਹੈ, ਤਾਂ ਪਹਿਲਾਂ ਹੀ ਇਹ ਰਿਕਾਰਡਿੰਗ ਰਿਲੀਜ਼ ਕਰ ਦੇਣੀ ਚਾਹੀਦੀ ਸੀ। ਮੇਰੇ ਹਿਸਾਬ ਨਾਲ ਸ਼ਾਇਦ
ਅੱਜ ਸਿਨੈਰੀਓ ਕੁਝ ਹੋਰ ਹੁੰਦਾ, ਇਹ ਜਿਹੜਾ ਹਾਦਸਾ ਹੋਇਆ ਇਹ ਨਾ ਵਾਪਰਦਾ। ਬਟ ਮੈਨੂੰ ਮਹਿਕ ਦੇ ਦਿਮਾਗ ਤੇ ਵੀ ਪੂਰਾ ਯਕੀਨ ਹੈ, ਉਹਨੂੰ ਜਿੰਨਾ ਮਰਜ਼ੀ ਸਮਝਾ ਲਈਏ, ਜਿੰਨਾ ਮਰਜ਼ੀ ਉਹਦੇ ਸਾਹਮਣੇ ਸੱਚ ਰੱਖ ਲਈਏ, ਅਸਰ ਤਾਂ ਨਹੀਂ ਹੁੰਦਾ ਹੈਗਾ ਉਹਦੇ ਤੇ। ਬਟ ਫਿਰ ਵੀ ਆਪਾਂ ਇੱਕ ਕਹਿ ਲਓ ਵੀ ਇੱਕ ਹੋਪ ਰੱਖਦੇ ਹਾਂ, ਇੱਕ ਉਮੀਦ ਰੱਖਦੇ ਹਾਂ ਵੀ ਸ਼ਾਇਦ ਅੱਜ ਕੁਝ ਸਿਨੈਰੀਓ ਹੋਰ ਹੁੰਦਾ। ਠੀਕ ਹੈ ਜੀ, ਤਾਂ ਰਿੰਪਲ ਵੀਰੇ ਨੂੰ ਚਾਹੀਦਾ ਸੀ ਇਹ ਰਿਕਾਰਡਿੰਗ ਪਹਿਲਾਂ ਹੀ ਰਿਲੀਜ਼ ਕਰ ਦੇਣੀ ਚਾਹੀਦੀ ਸੀ। ਚਲੋ ਹੁਣ ਤਾਂ ਜੋ ਹੋਣਾ ਸੀ ਹੋ ਗਿਆ।
ਪੈਂਦੇ ਨੇ ਆ। ਮੈਂ ਤੇ ਬੁੱਢੇ ਨੂੰ ਤੈਨੂੰ ਪਾਈਆ ਲਵਾ ਕੇ ਇਹਨੂੰ ਕਿਹਾ, ਮੈਂ ਆਖਾ ਤੇਰੀ ਕੁੜੀ ਨਾਲ ਮੇਰਾ ਕੋਈ ਰੋਲਾ ਨਹੀਂਗਾ, ਕੋਈ ਕੁਛ ਨਹੀਂਗਾ, ਠੀਕ ਹੈ ਨਾ?
ਹਾਂ।
ਤੂੰ ਚੁੱਪ ਕਰਕੇ ਅਰੇ ਘਰੇ ਨਿਕਲ ਜਾ।
ਹਾਂ।
ਇਹਦੇ ਬੁੱਢੇ ਨੇ ਪਾਈਆ ਲਵਾ ਕੇ ਤੇ ਫਿਰ ਕਿਹਾ ਤੇ ਫਿਰ ਉਹਦਾ ਕੋਈ ਗੱਲ।
ਪਾਈਆ ਲਵਾ ਕੇ ਚਿੱਟਾ ਲਵਾ ਕੇ, ਇਹਦਾ ਬੁੱਢਾ ਚਿੱਟਾ ਲਾਉਂਦਾ?
ਨਹੀਂ, ਦਾਰੂ ਵੀ ਆਈ ਹੈ, ਮੈਂ ਹੀ ਪੈਗ ਨਾਲ ਫੁੱਲ ਰਵੀਗਾ ਯਾਰ।
ਯਾਰ ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ, ਦੇਖ ਮੇਰਾ ਇਸ ਕੁੜੀ ਨਾਲ ਕੋਈ ਲੈਣ ਦੇਣ ਨਹੀਂ, ਰੌਲਾ ਪਤਾ ਕੀ ਹੈ ਉਸਤਾਦ?
ਲੋ ਜੀ, ਹੁਣ ਤੁਸੀਂ ਮਹਿਕਪ੍ਰੀਤ ਦੇ ਬਾਪੂ ਦੀਆਂ ਹਰਕਤਾਂ ਵੀ ਦੇਖ ਲਓ। ਜਿਸ ਮੁੰਡੇ ਨੂੰ ਤੁਸੀਂ ਜੇਲ੍ਹ ਦੀ ਹਵਾ ਖਵਾਈ, ਜਿਸ ਮੁੰਡੇ ਦੇ ਨਾਲ ਤੁਹਾਡੀ ਕੁੜੀ ਦੇ ਪੂਰੇ ਸੋਸ਼ਲ ਮੀਡੀਆ ਤੇ ਝੰਡੇ ਝੂਲਦੇ ਪਏ ਹੈ, ਜਿਸ ਮੁੰਡੇ ਤੋਂ ਤੁਹਾਡੀ ਕੁਆਰੀ ਕੁੜੀ ਪ੍ਰੈਗਨੈਂਟ ਹੋ ਗਈ, ਉਹ ਮੁੰਡੇ ਨੇ ਉਹਦੀ ਵੀਡੀਓਜ਼ ਦੇ ਨੀਚੇ ਜਾ ਕੇ ਕਮੈਂਟ ਵੀ ਕੀਤੇ ਵੀ ਮਹਿਕ ਇੱਦਾਂ ਦਾ ਪ੍ਰੈਗਨੈਂਟ ਹੋ ਗਈ ਸੀ। ਸਾਰਾ ਕੁਝ ਚੱਲ ਰਿਹਾ ਹੈਗਾ, ਸਾਰਿਆਂ ਨੂੰ ਪਤਾ ਹੈ, ਤੇ ਇਹਦਾ ਪਿਓ ਉਸੇ ਮੁੰਡੇ ਨਾਲ ਬਹਿ ਕੇ ਸ਼ਰਾਬ ਪੀ ਰਿਹਾ, ਦਾਰੂ ਪੀ ਰਿਹਾ, ਠੀਕ ਹੈ। ਤਾਂ ਉਸ ਪਿਓ ਤੋਂ ਕੀ ਉਮੀਦ ਕਰੋਗੇ ਤੁਸੀਂ, ਦੱਸਿਓ ਮੈਨੂੰ ਜ਼ਰਾ, ਠੀਕ ਹੈ। ਫਿਰ ਉਸ ਮੁੰਡੇ ਦੇ ਹੌਸਲੇ ਕਿਉਂ ਨਾ ਵਧਣ, ਉਹ ਕਿਉਂ ਘਰ ਤੱਕ ਨਾ ਪਹੁੰਚੇ, ਕਿਉਂ ਉਹਨਾਂ ਦੇ ਸਾਹਮਣੇ ਕੁੜੀ ਨੂੰ ਲੈ ਕੇ ਜਾਂਦਾ, ਛੱਡ ਕੇ ਜਾਂਦਾ? ਕਿਉਂਕਿ ਇਹ ਆਪ ਵੀ ਉਹਦੀ ਨਜ਼ਰ 'ਚ ਕਾਣੇ ਸੀ, ਮਹਿਕ ਦੀ ਨਜ਼ਰ 'ਚ ਵੀ ਔਰ ਹਰਮਨ ਦੀ ਨਜ਼ਰ ਦੇ ਵਿੱਚ ਵੀ, ਠੀਕ ਹੈ। ਤਾਂ ਇਹਨਾਂ ਦੋਨਾਂ ਦੇ ਇੰਨੇ ਹੌਸਲੇ ਵਧੇ ਹੋਏ ਸੀ ਵੀ ਇਹ ਸ਼ਰੇਆਮ ਉੱਥੇ ਘੁੰਮਦੇ ਸੀ, ਫਿਰਦੇ ਸੀ, ਮਿਲਦੇ ਸੀ, ਸਭ ਕੁਝ ਕਰਦੇ ਸੀ ਔਰ ਸਾਰਿਆਂ ਨੂੰ ਪਤਾ ਸੀ, ਕਿਉਂਕਿ ਇਹ ਸਾਰੇ ਇੱਕ ਦੂਜੇ ਦੀ ਨਜ਼ਰ ਦੇ ਵਿੱਚ ਕਾਣੇ ਆ। ਜੇ ਸਿਰਫ ਮਹਿਕ ਦੀ ਮਾਂ ਜਾਂ ਇਕੱਲਾ ਪਿਓ ਇੱਕ ਜਣਾ ਵੀ ਸਹੀ ਹੁੰਦਾ ਨਾ, ਤੇ ਅੱਜ ਇਹ ਦਿਨ ਦੇਖਣ ਨੂੰ ਨਹੀਂ ਮਿਲਣਾ ਸੀ, ਠੀਕ ਹੈ ਜੀ।
ਫੱਟੀ ਵਾਲੇ ਕਿੱਲ ਅਜੇ ਫੱਟੀ ਵਾਲੇ ਕਿੱਲ ਚਾਰ ਲਾ ਲੈਣ ਦੇ।
ਹਾਂ, ਤੇਰੀ ਮਰਜ਼ੀ ਹੈ। ਦੇਖ
ਇਹ ਜਿਹੜੀ ਉੜਦੀ ਹੈ ਨਾ, ਇਹਦੇ ਖੰਭ, ਲੋਕੀ ਤਾਂ ਖੰਭ ਵੱਢਦੇ ਨੇ, ਮੈਂ ਮਰੋੜ ਕੇ ਛੱਡਣੇ।
ਹਾਂ, ਮੈਂ ਤੁਹਾਨੂੰ ਦੱਸਦਾ ਨਾ, ਦੇਖ ਮੇਰੀ ਗੱਲ ਸੁਣ, ਇਹਦਾ ਲਵਪ੍ਰੀਤ ਨਾਲ ਰੌਲਾ ਵੀ ਪਿਆ, ਸਤਿਗੁਰੂ ਚਾਹਲ ਨਾਲ ਵੀ ਪਿਆ, ਤੇਰੇ ਨਾਲ ਸ਼ੁਰੂ ਤੋਂ ਗੱਲ ਸੀ।
ਲਓ ਜੀ, ਹੋਰ ਸੁਣ ਲਓ, ਇਹ ਜਿਹੜੀ ਉੱਡਦੀ ਹੈ ਨਾ, ਲੋਕੀ ਤਾਂ ਖੰਭ ਵੱਢਦੇ ਆ, ਮੈਂ ਤਾਂ ਪੱਟ ਕੇ ਸਿੱਟ ਦੇਣੇ ਆ, ਠੀਕ ਹੈ। ਹੁਣ ਜੋ ਹਰਮਨ ਨੇ ਮਹਿਕਪ੍ਰੀਤ ਦੇ ਨਾਲ ਹਰਕਤ ਕੀਤੀ ਹੈ, ਜੋ ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਆ ਕੇ ਦੱਸਿਆ ਹੈਗਾ, ਉਹਨੂੰ ਲੈ ਕੇ ਭੱਜਿਆ ਹੈਗਾ, ਕੀ ਤੁਸੀਂ ਉਮੀਦ ਕਰਦੇ ਹੋ ਮਹਿਕਪ੍ਰੀਤ ਦਾ ਜ਼ਿੰਦਗੀ ਦੇ ਵਿੱਚ ਕਿਧਰੇ ਸੈਟਲਮੈਂਟ ਆ ਜਾਊਗੀ, ਕਿਧਰੇ ਉਹਦਾ ਵਿਆਹ ਹੋ ਜਾਊਗਾ? ਠੀਕ ਹੈ। ਇਹਨੂੰ ਐਕਚੁਅਲ 'ਚ ਕਹਿੰਦੇ ਖੰਭ ਪੱਟ ਕੇ ਸਿੱਟਣਾ, ਵੀ ਬੰਦੇ ਨੂੰ ਕਿਸੇ ਥਾਂ ਜੋਗਾ ਨਾ ਛੱਡੋ। ਹੁਣ ਉਹ ਪਿੰਡ 'ਚ ਵੜਨ ਜੋਗੀ ਵੀ ਨਹੀਂ ਰਹੀ ਉਹਦੇ ਪਿਓ ਦੀ ਮੌਤ ਤੋਂ ਬਾਅਦ। ਇਹ ਹਾਲਾਤ ਹੋ ਗਏ ਆ। ਅੱਗੇ ਤੋਂ ਭੱਜ ਕੇ ਵਾਪਸ ਆ ਗਈ ਸੀ ਲਵਪ੍ਰੀਤ ਕੋਲੋਂ, ਠੀਕ ਹੈ। ਤੇ ਹੁਣ ਮਹਿਕਪ੍ਰੀਤ ਦੇ ਸਾਰੇ ਵਾਪਸੀ ਦੇ ਰਸਤੇ ਬੰਦ ਹੋ ਚੁੱਕੇ ਆ, ਠੀਕ ਹੈ। ਇਹ ਸਹੀ ਮਾਇਨੇ ਦੇ ਵਿੱਚ ਮਹਿਕਪ੍ਰੀਤ ਲਈ ਤੇ ਉਹਦੀ ਫੈਮਿਲੀ ਲਈ ਆਪਣੇ ਅੰਦਰ ਨਫ਼ਰਤ ਪਾਲ ਕੇ ਬੈਠਾ ਹੋਇਆ। ਮਹਿਕਪ੍ਰੀਤ ਨਾਲ ਮੈਨੂੰ ਕੋਈ ਹਮਦਰਦੀ ਨਹੀਂ ਹੈਗੀ, ਠੀਕ ਹੈ। ਜੋ ਕੀਤਾ ਉਹਨੇ, ਉਹਨੂੰ ਭੁਗਤਣਾ ਹੀ ਪੈਣਾ ਹੈਗਾ। ਉਹਨੂੰ ਆਪਣੇ ਪਿਓ ਮਰੇ ਦਾ ਅਫਸੋਸ ਨਹੀਂ, ਜਿਹਨੇ ਮਾੜੇ ਹਾਲਾਤਾਂ 'ਚ ਉਸ ਕੁੜੀ ਦਾ ਸਾਥ ਨਹੀਂ ਛੱਡਿਆ, ਤੇ ਉਹਦੇ ਮੱਥੇ ਤੇ ਇੱਕ ਸ਼ਿਕਨ ਤੱਕ ਨਹੀਂ ਆਈ ਮਹਿਕਪ੍ਰੀਤ ਦੇ, ਇੱਕ ਆਂਸੂ ਤੱਕ ਨਹੀਂ ਉਹਦਾ ਮੈਂ ਦੇਖਿਆ ਹੈਗਾ, ਠੀਕ ਹੈ, ਵੀ ਕਿਧਰੇ ਬੈਠ ਕੇ ਅਫਸੋਸ ਕਰਦੀ ਹੋਵੇ।
ਤੇ ਇਹ ਸੀ ਅੱਜ ਦੀ ਵੀਡੀਓ। ਜਿਹਨੇ ਡਿਟੇਲ ਦੇ ਵਿੱਚ ਫੁੱਲ ਕਾਲ ਰਿਕਾਰਡਿੰਗ ਸੁਣਨੀ ਹੈ, ਉਹ ਰਿੰਪਲ ਵੀਰੇ ਦੇ ਚੈਨਲ ਤੇ ਜਾ ਕੇ ਸੁਣ ਸਕਦਾ ਹੈਗਾ। ਮੈਂ ਤਾਂ ਇਹੀ ਕਹੂੰਗੀ, ਆਪਣੇ ਆਪਣੇ ਬੱਚਿਆਂ ਦਾ ਧਿਆਨ ਰੱਖੋ। ਜਦੋਂ ਤੁਹਾਡਾ ਬੱਚਾ ਥੋੜ੍ਹਾ ਜਿਹਾ ਵੱਡਾ ਹੁੰਦਾ, ਥੋੜ੍ਹਾ ਜਿਹਾ ਸੰਭਲ ਜਾਂਦਾ, 6ਵੀਂ 7ਵੀਂ ਦੇ ਵਿੱਚ ਹੁੰਦਾ, ਉਦੋਂ ਹੀ ਉਹਨੂੰ ਜੀਣ ਦਾ ਮਕਸਦ ਦੇ ਦਿਓ, ਉਹਦਾ ਗੋਲ ਸੈੱਟ ਕਰ ਦਿਓ ਵੀ ਬੱਚੇ, ਲਾਈਫ ਦੇ ਵਿੱਚ ਤੂੰ ਆਹ ਕਰਨਾ ਹੈ ਜਾਂ ਤੂੰ ਕੀ ਬਣਨਾ ਚਾਹੁੰਦਾ ਹੈ, ਉਸ ਹਿਸਾਬ ਦੇ ਨਾਲ ਹੀ ਉਹਦੀ ਗੋਲ ਸੈਟਿੰਗ ਕਰ ਦਿਓ, ਫਿਊਚਰ ਪਲਾਨ ਬਣਾ ਕੇ ਦੇ ਦਿਓ, ਠੀਕ ਹੈ। ਬੱਚੇ ਨੂੰ ਜਿਉਣ ਦਾ ਮਕਸਦ ਦਿਓ, ਜਿਹਦੀ ਇੱਕ ਕ੍ਰਿਟੀਕਲ ਥਿੰਕਿੰਗ ਡਿਵੈਲਪ ਹੋਣ ਦਿਓ, ਇੱਕ ਉਹਨੂੰ ਲੌਜੀਕਲ ਮਾਈਂਡ ਦਿਓ, ਉਹਦੇ ਹਰ ਪੁਆਇੰਟਸ ਕਲੀਅਰ ਹੋਣੇ ਚਾਹੀਦੇ ਹੈ ਆਪਣੇ ਘਰ ਨੂੰ ਲੈ ਕੇ, ਆਪਣੇ ਫਿਊਚਰ ਨੂੰ ਲੈ ਕੇ, ਆਪਣੇ ਭੈਣ ਭਰਾਵਾਂ ਨੂੰ ਲੈ ਕੇ, ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ, ਆਪਣੇ ਸਮਾਜ ਨੂੰ ਲੈ ਕੇ, ਠੀਕ ਹੈ। ਇਹ ਹੌਲੀ ਹੌਲੀ ਹੋਏਗਾ ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚਾ ਵੱਡਾ ਹੋਏਗਾ। ਇਹਦੇ ਵਿੱਚ ਮਾਂ ਪਿਓ ਨੂੰ ਵੀ ਨਾਲ ਬਰਾਬਰ ਮਿਹਨਤ ਕਰਨੀ ਪਏਗੀ। ਜੇ ਕਿਸੇ ਦਾ ਮਾਂ ਪਿਓ ਘੱਟ ਪੜ੍ਹਿਆ ਹੋਇਆ ਤੇ ਅੱਜ ਕੱਲ੍ਹ YouTube ਤੇ ਬੜੇ ਅਜਿਹੇ ਚੈਨਲ ਹੈਗੇ ਆ ਜਿਹੜੇ ਮਾਂ ਪਿਓ ਨੂੰ ਵੀ ਐਜੂਕੇਸ਼ਨ ਦਿੰਦੇ ਹੈਗੇ ਆ ਵੀ ਜਦੋਂ ਤੁਹਾਡਾ ਬੱਚਾ ਗਰੋ ਕਰ ਰਿਹਾ ਤੇ ਤੁਸੀਂ ਕਿਸ ਤਰ੍ਹਾਂ ਬਿਹੇਵ ਕਰਨਾ ਹੈ, ਕੀ ਕੀ ਤੁਸੀਂ ਇਹਤਿਆਤ ਵਰਤਣੇ ਹੈਗੇ ਆ। ਬੜੀਆਂ ਚੀਜ਼ਾਂ ਹੁੰਦੀਆਂ ਹੈਗੀਆਂ। ਮਾਂ ਪਿਓ ਨੂੰ ਆਪ ਵੀ ਥੋੜ੍ਹਾ ਜਿਹਾ ਸਮਝਦਾਰ ਹੋਣਾ ਪਏਗਾ ਜੇ ਉਹ ਬੱਚੇ ਦਾ ਇੱਕ ਸੁਨਹਿਰਾ ਭਵਿੱਖ ਚਾਹੁੰਦੇ ਹੈਗੇ ਆ, ਠੀਕ ਹੈ ਜੀ। ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਅਸੀਂ ਵੱਡੇ ਵੱਡੇ ਹਾਦਸੇ ਹੋਣ ਤੋਂ ਟਾਲ ਸਕਦੇ ਹੁੰਦੇ ਹਾਂ ਔਰ ਆਪਣੇ ਬੱਚੇ ਦੇ ਫਿਊਚਰ ਨੂੰ ਬਰਾਈਟ ਕਰ ਸਕਦੇ ਹੁੰਦੇ ਹਾਂ। ਤੇ ਲਾਸਟ ਜਿਹੜੀ ਆਪਾਂ ਮਹਿਕ ਤੇ ਵੀਡੀਓਜ਼ ਪਾਈ ਸੀ, ਉਹ 'ਚ ਮੈਨੂੰ ਕਈ ਭੈਣਾਂ ਦੇ ਕਮੈਂਟ ਆਏ ਸੀ। ਉਹ ਕਮੈਂਟਾਂ ਨੂੰ ਲੈ ਕੇ ਆਪਾਂ ਇੱਕ Q&A section ਕਰਾਂਗੇ ਜਾਂ ਕਿਸੇ ਅਗਲੀ ਇੱਕ ਦੋ ਵੀਡੀਓਜ਼ ਦੇ ਵਿੱਚ ਅਲੱਗ ਸੈਕਸ਼ਨ ਰੱਖ ਲਾਂਗੇ 10-15 ਮਿੰਟ ਦਾ, ਤੇ ਉਹ ਭੈਣਾਂ ਦੇ ਸਵਾਲਾਂ ਦੇ ਜਵਾਬ ਵੀ ਆਪਾਂ ਜ਼ਰੂਰ ਦੇਵਾਂਗੇ, ਠੀਕ ਹੈ ਜੀ। ਤੇ ਇਹ ਸੀ ਅੱਜ ਦੀ ਵੀਡੀਓ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।